ਪੰਜਾਬ ਦੇ ਵਿੱਚ ਉਸ ਨੇ ਜਿਹੜਾ ਹੈ ਗੰਦ ਫਲਾਇਆ ਉਹਨੂੰ ਭਾਈ ਅਮਰਤਪਾਲ ਸਿੰਘ ਨੇ ਸਮਝਾਇਆ ਵੀ ਨਾ ਸਮਝੀ ਫਿਰ ਉਹਨਾਂ ਨੂੰ ਉਹਦਾ ਕਤਲ ਕਰਨਾ ਪਿਆ। ਵੀ ਹਰਜੀਤ ਸਿੰਘ ਰਸੂਲਪੁਰ ਕਹਿੰਦੇ ਨੇ ਵੀ ਸਾਡੇ ਤਾਂ ਗੁਰਗੋਬਿੰਦ ਸਿੰਘ ਜੀ ਮਹਾਰਾਏ ਨੇ ਕਿਹਾ ਸੀ ਵੀ ਕੁੜੀਆਂ ਦੀ ਗਰੀਬ ਦੀ گاਉਂ ਦੀ ਰੱਖਿਆ ਕਰਨੀ ਐ ਤੇ ਇੱਥੇ ਆਪਾਂ ਕਤਲ ਕਰਤਾ। ਕੱਲ ਨੂੰ ਤਾਂ ਉਹ ਕਹੂਗਾ ਵੀ ਇਦਾਂ ਗਾਂਧੀ ਕਿਉਂ ਮਾਰਤੀ? ਉਹ ਕੌਣ ਸੀ? ਉਹ ਵੀ ਇਸਤਰੀ ਸੀ ਨਾ। ਹੂੰ। ਕੱਲ ਨੂੰ ਫਿਰ ਬਿਆਨਤ ਸਿੰਘ ਸਤਵੰਦ ਸਿੰਘ ਤੇ ਵੀ ਉਹ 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 ਚੱਕਣਗੇ ਇਹ ਆ ਬਲਾਤਕਾਰੀ ਹੈ ਕਿਸੇ ਨੂੰ ਕੀ ਸੇਧ ਦੇ ਸਕਦਾ ਨਰਿੰਦਰ ਕੌਰ ਦਾ ਨੇ ਬਲਾਤਕਾਰ ਕਰਿਆ ਜੀ ਐਫ ਆਈ ਆਰ ਇਹਦੇ ਦਰਜ ਦਰਜ ਆ ਗਈ ਇਹ ਕਿਵੇਂ ਬੋਲ ਸਕਦਾ ਨਹੀਂ ਇਹ ਕਹਿੰਦੇ ਮੈਂ ਸਿੱਖ ਕੌਮ ਵੱਲੋਂ ਜਾ ਕੇ ਯੋਧਿਆਂ ਦੇ ਵਿੱਚ ਲੰਗਰ ਲਾਇਆ ਸੀ ਕਿਸੇ ਕੌਮ ਵੱਲੋਂ ਨਹੀਂ ਗਿਆ ਲੋਕ ਤਾਂ ਇਹਨੂੰ ਗੁੱਤੀਆਂ ਮਾਰਦੇ ਨੇ ਇਹ ਤਾਂ ਆਰਐਸਐਸ ਤੇ ਬੀਜੇਪੀ ਦਾ ਇਹ ਦਲਾਲ ਆ ਤਾਂ ਹੀ ਤਾਂ ਇਹਨੂੰ ਪੁਲਸੀ ਫੜਦੀ ਇਹ ਤੇ ਰੇਪ ਦਾ ਕੇਸ ਆ ਦੀਪਿਕਾ ਲੁਥਰਾ ਲੜਕੀ ਦਾ ਕਹਿਣਾ ਹੈ ਵੀ ਮੈਂ ਤਾਂ Hindu ਕਮਿਊਨਿਟੀ ਚੋਂ ਆਂ ਮੈਂ ਤਾਂ ਸਿੱਖਾ ਬਾਰੇ ਕੋਈ ਗੱਲ ਵੀ ਨਹੀਂ ਕੀਤੀ ਨਾ ਮੈਂ ਕਦੇ ਕੋਰ ਲਾਇਆ ਫੇਰ ਵੀ ਮੈਨੂੰ ਧਮਕੀਆਂ ਆ ਰਹੀਆਂ ਨੇ ਚਲੋ ਡਿਬੇਟ ਦੇ ਵਿੱਚ ਹੋਈ ਹੈ ਜਦੋਂ ਡਿਬੇਟ ਚੱਲਦੀ ਸੀ ਉਹ ਆਈ ਸੀ ਨਾਲ ਅੱਛਾ ਉਹ ਕਹਿੰਦੀ ਮੈਂ ਮਾਫੀ ਮੰਗ ਲਈ ਆ ਮੈਂ ਡਿਲੀਟ ਕਰਦੇ ਫਿਰ ਮੈਂ ਕਿਹਾ ਵੀ ਤੂੰ ਆਪਣੇ ਘਰੇ ਬੈਠ ਤੈਨੂੰ ਕਿਹੜਾ ਕੋਈ ਛੇੜੂਗਾ ਪਲੀ ਜੱਟੀ ਨੇ ਲਾਈਵ ਹੋ ਕੇ ਕਿਹਾ ਕਿ ਮੈਨੂੰ 2 ਦਿਨ ਪਹਿਲਾਂ ਮੈਰੋ ਨੇ ਕਿਹਾ ਵੀ ਮੈਂ ਤੇਰਾ ਸੌਦਾ ਲਾ ਦੇਵਾਂਗਾ 2 ਦਿਨਾਂ ਦੇ ਵਿੱਚ ਜੇ ਤੂੰ ਆਪਣੀਆਂ ਵੀਡੀਓ ਡਿਲੀਟ ਨਾ ਕੀਤੀਆਂ ਤੇ ਉਹ ਕਹਿੰਦੀ ਮੈਂ ਤਾਂ 6 ਮਹੀਨੇ ਪਹਿਲੇ ਜਦੋਂ ਮੈਨੂੰ ਫੋਨ ਆਇਆ ਸੀ ਕਿ ਤੁਸੀਂ ਐਕਸਟਰਾ ਲੋਜ਼ਰ ਦੀਆਂ ਵੀਡੀਓ ਕੀਤੀਆਂ ਨੇ ਉਹ ਡਿਲੀਟ ਕਰ ਦਿਓ ਮੈਂ ਉਸੇ ਮੈਂ ਡਿਲੀਟ ਕਰਤੀਆਂ ਸੀ ਪਰ ਹੁਣ ਮੇਰਾ 5 ਮਹੀਨੇ ਦਾ ਬੱਚਾ ਹੈ ਔਰ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਔਰ ਮੈਨੂੰ ਕੱਲ ਨੂੰ ਕੁਝ ਵੀ ਹੋ ਸਕਦਾ ਐਸਐਮਟੀਵੀ ਪੰਜਾਬ ਦੇਖ ਰਹੇ ਹੋ ਤੇ ਮੈਂ ਪ੍ਰਵਿੰਦਰ ਸਿੰਘ ਚੱਡਾ ਪਿਛਲੇ ਦਿਨੀ ਇੰਸਟਾਗ੍ਰਾਮ ਇਨਫਲੂਐਂਸਰ ਕਮਲ ਉਸੇ ਜਿਹੜੀ ਮੌਤ ਹੁੰਦੀ ਹੈ ਜਿਸ ਨੂੰ ਲੈ ਕੇ ਲਗਾਤਾਰ ਜਿਹੜਾ ਹੁਣ ਕਈ ਧੀਰਾ ਆਪਸ ਦੇ ਵਿੱਚ ਇੱਕ ਦੂਜੇ ਨੂੰ ਸਵਾਲ ਕਰਦੀਆਂ ਨਜ਼ਰ ਆ ਰਹੀਆਂ ਨੇ ਇੱਕ ਪਾਸੇ ਅਮਰਤਪਾਲ ਸਿੰਘ ਮੈਰੋ ਜਿਨ੍ਹਾਂ ਦਾ ਨਾਮ ਇਸ ਕਤਲ ਕੇਸ ਦੇ ਵਿੱਚ ਆ ਰਿਹਾ ਹੈ ਉਹਨਾਂ ਦੀ ਹਮਾਇਤ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਉੱਠੀਆਂ ਨੇ ਤਾਂ ਉਹਨਾਂ ਦੇ ਵਿਰੋਧ ਦੇ ਵਿੱਚ ਵੀ ਕੁਝ ਜਥੇਬੰਦੀਆਂ ਉੱਠੀਆਂ ਨੇ ਸਭ ਤੋਂ ਪਹਿਲਾਂ ਸਾਡੇ ਨਾਲ ਅੱਜ ਸਾਰੀ ਗੱਲਬਾਤ ਦੇ ਵਿੱਚ ਹਾਜ਼ਰ ਰਹਿਣਗੇ ਬਾਬਾ ਰਾਜਾ ਰਾਮ ਸਿੰਘ ਜੀ ਸਵਾਗਤ ਕਰਦੇ ਹਾਂ ਬਾਬਾ ਜੀ ਸਵਾਗਤ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਹ ਬਾਬਾ ਜੀ ਕਤਲ ਹੋਇਆ ਕਮਲਕੌਰ ਦਾ ਉਸ ਤੋਂ ਬਾਅਦ ਹਰ ਇੱਕ ਚੀਜ਼ ਚਰਚਾ ਦਾ ਵਿਸ਼ਾ ਬਣ ਗਈ ਕਈਆਂ ਨੇ ਅਮਰਤਪਾਲ ਸਿੰਘ ਮਹਿਰੋ ਦਾ ਸਾਥ ਦਿੱਤਾ ਕਈਆਂ ਨੇ ਵਿਰੋਧ ਕੀਤਾ ਭਾਈ ਹਰਜੀਤ ਸਿੰਘ ਰਸੂਲਪੁਰ ਉਹ ਲਗਾਤਾਰ ਕਹਿ ਰਹੇ ਨੇ ਵੀ ਇਹ ਬਹੁਤ ਮਾੜਾ ਕੀਤਾ ਔਰ ਬਹੁਤ ਮਾੜਾ ਹੋਇਆ ਦੇਖੋ ਇਹ ਜਿਹੜਾ ਕਤਲ ਹੋਇਆ ਕਿਉਂ ਹੋਇਆ ਕੀ ਬਣ ਮਜਬੂਰੀ ਬਣ ਗਈ ਉਹਨਾਂ ਦੀ ਜੀ ਉਹਨਾਂ ਨੂੰ ਕਤਲ ਕਰਨ ਦੀ ਕਿਉਂ ਲੋੜ ਪਈ ਉਹ ਪਹਿਲਾਂ ਤਾਂ ਜਿਹੜੀ ਲੜਕੀ ਸੀ ਕੰਚਨ ਕੁਮਾਰੀ ਆ ਹੂੰ ਉਹਨੇ ਆਉਦਾ ਕਮਲਕੌਰ ਨੌ ਰੱਖ ਲਿਆ ਹੂੰ ਉਹਦੇ ਵਿੱਚ ਸਿੱਖ ਸਮਾਜ ਜਿਹੜਾ ਸਾਨੂੰ ਇੱਕ ਬਹੁਤ ਵੱਡਾ ਜਿਹੜਾ ਮੈਸੇਜ ਗਿਆ ਉਹਦੇ ਨਾਲ ਵੀ ਸਿੱਖਾਂ ਦੀਆਂ ਧੀਆਪਣ ਆ ਕੁਛ ਕਰਦੀਆਂ ਨਹੀਂ ਦੂਸਰਾ ਨੰਬਰ ਉਸ ਨੇ ਕੰਚਨ ਕੁਮਾਰੀ ਨੇ ਸੋਸ਼ਲ ਮੀਡੀਆ ਤੇ ਬਹੁਤ ਜਿਆਦਾ ਗੰਦ ਪਾਇਆ ਅਸਲੀਲ ਦਾ ਲੱਛਰ ਤਾਂ ਫੈਲਾਈ ਉਹਦੀ ਮੌਤ ਦਾ ਕਾਰਨ ਬਣਿਆ ਕੱਲਾ ਇਥੇ ਭਾਈ ਅਮਰਪਾਲ ਸਿੰਘ ਜਾਂ ਉਹਦੇ ਸਾਥੀ ਹੀ ਨਹੀਂ ਉਹਦੇ ਕਤਲ ਦੇ ਜ਼ਿੰਮੇਦਾਰ ਉਹਦੀ ਸਰਕਾਰ ਵੀ ਜ਼ਿੰਮੇਦਾਰ ਆ ਜਦੋਂ ਕੋਈ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸਭ ਨੇ ਸੋਸ਼ਲ ਮੀਡੀਆ ਦਾ ਜਮਾਨਾ YouTube ਤੇ Facebook ਤੇ ਤੇ Instagram ਤੇ ਪੇਜ ਬਣੇ ਹੋਏ ਨੇ ਜੀ ਸਭ ਆਪੋ ਆਪਣੇ ਹਿਸਾਬ ਨਾਲ ਜਿਹੜੇ ਹੱਕ ਸੱਚ ਦੀ ਆਵਾਜ਼ ਜਿਹੜੇ ਬੁਲੰਦ ਕਰਦੇ ਨੇ ਜੀ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਨੇ ਜਵਾਨੀ ਕਿਸਾਨੀ ਬਚਾਉਣ ਦੀ ਗੱਲ ਕਰਦੇ ਨੇ ਨਸ਼ਿਆਂ ਦੇ ਵਿਰੋਧ ਕਰਦੇ ਨੇ ਜਿਹੜੇ ਉਹਨਾਂ ਦੇ ਚੈਨਲ ਇੱਕਦਮ ਬੰਦ ਕਰ ਦਿੱਤੇ ਜਾਂਦੇ ਨੇ ਹੂੰ ਵੀ ਇਹ ਆਪਦੇ ਹੱਕ ਮੰਗਦੇ ਨੇ ਹੂੰ ਦੂਸਰੇ ਪਾਸੇ ਜਿਹੜੇ ਬਲੌਗਰ ਨੇ ਜਿਹੜੇ ਅਸਲੀਲਤਾ ਲੱਚਰਤਾ ਫੈਲਾ ਰਹੇ ਨੇ ਉਹਨਾਂ ਦੇ ਧੜਾ ਧੜਾ ਚੱਲੇ ਜਾ ਰਹੇ ਨੇ ਉਹਨਾਂ ਦਾ ਕੋਈ ਪੇਜ ਬੰਦ ਨਹੀਂ ਉਹਨਾਂ ਦਾ ਕੋਈ ਅਕਾਊਂਟ ਬੰਦ ਨਹੀਂ ਉਹਨਾਂ ਦਾ ਕੋਈ ਚੈਨਲ ਬੰਦ ਨਹੀਂ ਇਹਦਾ ਮਤਲਬ ਵੀ ਸਰਕਾਰ ਇਹ ਸਾਨੂੰ ਜਾਣਬੁੱਝ ਕੇ ਇਸ ਮਾਮਲੇ ਵੱਲ ਧਲ ਰ ਧੱਕ ਰਹੀ ਆ ਇਹ ਸਰਕਾਰ ਦਾ ਹੱਥ ਆ ਜੀ ਉਹਨਾਂ ਦਾ ਲੱਚਰਤਾ ਵਾਲਿਆਂ ਦੇ ਅਸਲੀਲਤਾ ਫੈਲਾਉਣ ਵਾਲਾ ਤੇ ਕੰਜਾ ਕਸੀ ਉਹਨਾਂ ਦੇ ਚੈਨਲ ਬੰਦ ਕਰੇ ਇਹਨਾਂ ਦੀ ਕੀ ਤਾਕਤ ਆ ਵੀ ਉਹ ਇਥੇ ਨੰਗੇਜ ਦਾ ਅਸਲੀ ਇਸ ਦਾ ਫੈਲਾਉਣ ਲੱਗਦਾ ਨੈਟਿਵ ਸਿਰਜਿਆ ਜਾ ਰਹੇ ਪੰਜਾਬ ਦੇ ਦੇਖੋ ਪੰਜਾਬ ਨੂੰ ਜਿਹੜਾ ਹਰ ਪਾਸਿਓਂ ਮਾਰ ਪੈ ਰਹੀ ਆ ਕਦੇ ਆ ਤਾਂ ਨਸਿਆਂ ਦਾ ਹੜ ਚੱਲ ਰਿਹਾ ਸਾਡੀ ਨੌਜਵਾਨੀ ਜਿਹੜੀ ਨਸਿਆਂ ਦੇ ਵਿੱਚ ਇਹਨਾਂ ਨੇ ਬਾੜਤੀ ਹੂੰ ਦੂਸਰਾ ਇਹਨਾਂ ਨੇ ਗੈਂਗ ਸਟਰ ਕਹਿ ਕਹਿ ਕੇ ਜਿਹੜੇ ਨੌਜਵਾਨਾਂ ਨੂੰ ਝੂਠੇ ਬਣਾ ਬਣਾ ਕੇ ਮਕਾਬਲੇ ਕਾਊਂਟਰ ਕੀਤਾ ਜਾ ਰਿਹਾ ਹੈ ਕਿ ਲੱਤਰ ਦੇ ਵਿੱਚ ਗੋਲੀ ਮਾਰੀ ਜਾ ਰਹੀ ਆ ਨਜਾਇਜ਼ ਪਰਚੇ ਪਾਏ ਜਾ ਰਹੇ ਨੇ ਤੀਜਾ ਹੁਣ ਇਹ ਜਿਹੜਾ ਲੱਚਰਤਾ ਦਾ ਚੱਲ ਪਿਆ ਕੰਮ ਅਸਲੀਲਤਾ ਦਾ ਇਹਦੇ ਵਿੱਚ ਸਾਡੀ ਨੌਜਵਾਨੀ ਤੱਕ ਤੇ ਹਮ ਅੱਜ ਹਰੇਕ ਬੱਚੇ ਕੋਲੇ ਜਿਹੜਾ ਹੈਗਾ ਇਹ ਮੋਬਾਈਲ ਉਹਨਾਂ ਨੂੰ ਪਹੁੰਚ ਗਿਆ ਜਿਹੜੀ ਸਰਕਾਰ ਦੀ ਮਨਸਾ ਉਹ ਕਾਮਯਾਬ ਹੋ ਗਈ ਇਹਨਾਂ ਚੀਜ਼ਾਂ ਨੂੰ ਜਿਹੜੀ ਹੈਗੀ ਆਪਣੇ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਕਾਮਯਾਬ ਹੋ ਗਿਆ ਮਕਸਦ ਕਾਮਯਾਬ ਹੋ ਵੀ ਬੀ ਇਹਨਾਂ ਨੂੰ ਕਿਵੇਂ ਅਸੀਂ ਬਰਬਾਦ ਕਰਨਾ ਪੰਜਾਬ ਨੂੰ ਅੱਜ ਸਕੂਲਾਂ ਦੇ ਵਿੱਚ ਪਹਿਲਾਂ ਪੜ੍ਹਾਈ ਹੁੰਦੀ ਸੀਗੀ ਕਿਤਾਬਾਂ ਜੀ ਬਲੈਕ ਬੋਰਡਾਂ ਤੇ ਲਿਖੇ ਜਾਂਦੇ ਤੇ ਕਿਤਾਬਾਂ ਦੇ ਵਿੱਚ ਕਾਪੀਆਂ ਦੇ ਵਿੱਚ ਲਿਖਦੇ ਹੁਣ ਹੁਣ ਹਰ ਇੱਕ ਸਕੂਲ ਦੇ ਵਿੱਚ ਚਲੇ ਜਾਓ ਉਹਨਾਂ ਨੂੰ ਬੱਚਿਆਂ ਨੂੰ ਜਿਹੜੇ ਕਹਿੰਦੇ ਨੇ ਅਸੀਂ ਆਨਲਾਈਨ ਪੜ੍ਹਾਵਾਂਗੇ ਜੀ ਇਹਨਾਂ ਨੂੰ ਮੋਬਾਈਲ ਲੈ ਕੇ ਦਿਓ ਬਿਲਕੁਲ ਹਰ ਇੱਕ ਬੱਚੇ ਦੀ ਬੱਚੀ ਦੀ ਹੱਥ ਦੇ ਵਿੱਚੋਂ ਮੋਬਾਈਲ ਆ ਘੰਟਾ ਦੋ ਘੰਟਾ ਪੜ੍ਹਾਉਂਦੇ ਨੇ ਖਬਰ ਨਹੀਂ ਬਾਕੀ ਦਾ ਸਮਾਂ ਉਹਨਾਂ ਕੋਲ ਹੀ ਆ ਜਿਹੜਾ ਕੁਝ ਮਰਜ਼ੀ ਦੇਖਣਾ ਇੱਕ ਸਾਨੂੰ ਨੈਰੇਟਿਵ ਸਿਰਜ ਕੇ ਸਾਨੂੰ ਜਿਹੜਾ ਹੈਗਾ ਅਸਲੀਲਤਾ ਵੱਲ ਸਾਰੇ ਪੰਜਾਬ ਨੂੰ ਧੱਕਦਾ ਦੇਖੋ ਪੰਜਾਬ ਦੇ ਜਿਹੜੇ ਲੋਕ ਨੇ ਉਹ ਕਿਸੇ ਧਰਮ ਦੇ ਨੇ ਚਾਹੇ ਉਹ ਸਿੱਖਾ ਹਿੰਦੂ ਆ ਬਿਲਕੁਲ ਮੁਸਲਮਾਨ ਆ ਸਾਈਆ ਜਿਹੜੇ ਪੰਜਾਬੀ ਉਹ ਗੈਰਤਮੰਦ ਲੋਕ ਨੇ ਹੂੰ ਉਹ ਅਣਖੀ ਲੋਕ ਨੇ ਬਿਲਕੁਲ ਅਣਖ ਦੀ ਖਾਤਰ ਕੁਝ ਵੀ ਕਰ ਸਕਦੇ ਨੇ ਪੰਜਾਬ ਦੇ ਵਿੱਚ ਉਸ ਨੇ ਜਿਹੜਾ ਹੈ ਗੰਦ ਫਲਾਇਆ ਉਹਨੂੰ ਭਾਈ ਅਮਰਤਪਾਲ ਸਿੰਘ ਨੇ ਸਮਝਾਇਆ ਵੀ ਹੂੰ ਉਹਦੀ ਪੈਸਿਆਂ ਦੀ ਮਦਦ ਵੀ ਕੀਤੀ ਹੂੰ ਨਾ ਸਮਝੀ ਫਿਰ ਉਹਨਾਂ ਨੂੰ ਉਹਦਾ ਕਤਲ ਕਰਨਾ ਪਿਆ ਇਹ ਕਤਲ ਦੀ ਵਜ੍ਹਾ ਸਿਰਫ ਪੰਜਾਬ ਦੀ ਜਨਰੇਸ਼ਨ ਨੂੰ ਬਚਾਉਣ ਵਾਸਤੇ ਤੇ ਜਿਹੜੀ ਲਚਰਤਾ ਉਹਨੂੰ ਬੰਦ ਕਰਨ ਵਾਸਤੇ ਇਹ ਕਤਲ ਹੋਇਆ। ਬਾਬਾ ਜੀ ਲੱਗਦਾ ਹੈ ਵੀ ਇਸ ਨਾਲ ਲਚਰਤਾ ਘਟੇਗੀ ਕਿਉਂਕਿ ਕੱਲੀ ਕਮਲ ਨਹੀਂ ਇੱਥੇ ਹੋਰ ਬਹੁਤ ਜ਼ਿਆਦਾ ਯੂਟਿਊਬਰ ਨੇ ਕੁੜੀਆਂ ਨੇ ਮੁੰਡੇ ਨੇ ਜਿਹੜੇ ਲਗਾਤਾਰ ਅਜਿਹੇਆ ਕੰਟੈਂਟ ਪਰੋਸ ਰਹੇ ਨੇ ਔਰ ਉਹਨਾਂ ਦਾ ਕਹਿਣਾ ਹੈ ਵੀ ਅਸੀਂ ਪਹਿਲਾਂ ਸਹੀ ਕੰਟੈਂਟ ਬਣਾਉਂਦੇ ਸੀ ਸਾਡਾ ਕੋਈ ਵਿਊ ਨਹੀਂ ਆਇਆ ਸਾਨੂੰ ਕਦੇ ਪੈਸੇ ਨਹੀਂ ਆਏ ਜੇ ਅਸੀਂ ਦੂਜਾ ਕਹਿ ਲਈਏ ਡਬਲ ਮੀਨਿੰਗ ਕੰਟੈਂਟ ਬਣਾਇਆ ਤਾ ਸਾਡੇ ਕੋਲ ਪੈਸੇ ਵੀ ਆਏ ਸਾਡੇ ਵਿਊਰਸ਼ਿਪ ਵੀ ਵਧੀ ਐਥੇ ਤੱਕ ਹੀ ਸਾਡੀ ਸ਼ੋਸ ਖੜ ਗਈ ਵੀ ਹੁਣਾਂ ਤੱਕ ਪੈਸੇ ਤੱਕ ਹਮ ਅੱਜ ਤੋਂ 10 ਸਾਲ ਪਹਿਲਾਂ ਇਹ ਚੈਨਲ ਨਹੀਂ ਸੀ ਹਮ ਉਦੋਂ ਕਿਹੜਾ ਲੋਕ ਭੁੱਖੇ ਮਰਦੇ ਸੀ ਹਮ ਉਦੋਂ ਲੋਕਾਂ ਦੇ ਪਰਿਵਾਰ ਨਹੀਂ ਸੀ ਚੱਲਦੇ ਜਾਂ ਜਿੰਨੇ ਅੱਜ ਤਕਰੀਬਨ ਆਪਾਂ 20% ਕਹਿ ਲਈਏ ਹਮ 20% ਲੋਕਾਂ ਦੇ ਚੈਨਲ ਬਣਨੇ ਅਸੀਂ ਜਿਹੜੇ ਪਰਸੈਂਟ ਨੇ ਲੋਕ ਹਮ ਉਹਦਾ ਬਿਨਾ ਚੈਨਲਾਂ ਤੋਂ ਨੇ ਹਮ ਉਹਨਾਂ ਦਾ ਘਰ ਚੱਲਦਾ ਉਹਦਾ ਕਮਾਈ ਕਰਦੇ ਨੇ ਰੋਟੀ ਤਾਂ ਉਹ ਵੀ ਖਾਂਦੇ ਨੇ ਨੇ ਜੱਟ ਵਾਪਾਰਕਾਉਂਟਸ ਵਾਲੇ ਕਹਿ ਰਹੇ ਨੇ ਵੀ ਇਸ ਤੋਂ ਪਹਿਲਾਂ ਅਸੀਂ ਬੜਾ ਔਖਾ ਆਪਣਾ ਘਰ ਪਰ ਚਾਰ ਚਲਾਉਂਦੇ ਸੀ ਬੜਾ ਔਖਾ ਰੋਟੀ ਪਾਣੀ ਚੱਲਦਾ ਸੀ ਪਰ ਜਦੋਂ ਤੇ ਸਾਡੇ ਚੈਨਲ ਚੱਲੇ ਸੁਖੀ ਜ਼ਿੰਦਗੀ ਜੀਦੇ ਆ ਵਧੀਆ ਰੋਟੀ ਦੇਖੋ ਜਿਹੜਾ ਕੋਈ ਕਮਾਈ ਸਾਰੇ ਪਾਸੇ ਕਿਉਂ ਕਮਾਈ ਨਹੀਂ ਹੈਗੀ ਚੈਨਲਾਂ 'ਚ ਜਿਹੜੇ ਕੋਈ ਚੰਗੀ ਸਹੀਦ ਕਿਸੇ ਨੂੰ ਦੇਖਣ ਨੂੰ ਮਿਲੂਗੀ ਚੰਗਾ ਸਭ ਕੁਝ ਮਿਲੂਗਾ ਸਾਰਾ ਕੁਝ ਦੇਖਦੇ ਨੇ ਬਹੁਤ ਸਾਰੇ ਚੈਨਲ ਬਣੇ ਹੋਣੇ ਹੁਣ ਤੁਹਾਡਾ ਚੈਨਲ ਆ ਤੁਹਾਡੇ ਕਿੰਨੇ ਫੋਲੋਅਰ ਨੇ ਹੂੰ ਕਿੰਨੇ ਆ ਤੁਹਾਡੇ ਸਾਡੇ ਹੈਗੇ ਜੀ YouTube ਦੇ ਲਾਲੋ ਵੀ 2.5 ਮਿਲੀਅਨ ਹੋਣਗੇ ਤੇ ਜੇ Facebook ਦੀ ਗੱਲ ਕਰਦੇ ਆਂ ਵੀ ਮਿਲੀਅਨ ਪਲੱਸ ਨੇ ਫਿਰ ਜਦੋਂ ਇਹਨੇ ਮਿਲੀਅਨ ਦੇ ਨਹੀਂ ਤੁਹਾਡੇ ਹੂੰ ਫਲਔਰ ਫਿਰ ਤੁਹਾਡੀ ਵੀਡੀਓ ਕਿੰਨੀ ਚੱਲਦੀ ਆ ਕਿੰਨੀ ਕਮਾਈ ਹੁੰਦੀ ਆ ਤੁਹਾਨੂੰ ਤੁਸੀਂ ਕੋਈ ਲੱਚਰ ਤਾਂ ਨਹੀਂ ਫਲਾਉਂਦੇ ਕੋਈ ਅਸਲੀ ਅਸਲੀਲਤਾ ਨਹੀਂ ਫਣਾਉਂਦੇ ਇਸੇ ਕੰਮ ਤੇ ਆਉਣਾ ਚਾਹੀਦਾ ਫਿਰ ਲੋਕਾਂ ਨੂੰ ਇੱਧਰ ਸਿੱਧੇ ਰਾਹ 'ਤੇ ਆਉਣੇ ਚਾਹੀਦਾ ਸਿੱਧੇ ਵਾਲੀ ਤਾਂ ਗੱਲ ਸਿੱਧਾ ਰਾਹ ਔਖਾ ਨਾ ਥੋੜਾ ਫਿਰ ਹੁਣ ਇਹ ਤਾਂ ਐਂ ਕਹਿੰਦੇ ਨੇ ਵੀ ਕਮਾਈ ਆਵੇ ਦੇਖੋ ਜਿਹੜੇ ਪੰਜਾਬ ਦੇ ਲੋਕ ਨੇ ਜਿਹੜੇ ਬਸ਼ਰਮ ਲੋਕ ਨੇ ਜਿਹੜੇ ਧੀਆ ਪੈਣਾ ਦਾ ਪੈਸਾ ਖਾਂਦੇ ਨੇ ਗੰਦਗੀ ਦਾ ਪੈਸਾ ਖਾਣ ਨਾਲ ਅੱਜ ਉਹ ਐਸੀ ਜਿੰਦਗੀ ਜੀਂਦੇ ਨੇ ਜਿਹੜੇ ਕਰ ਰਹੇ ਨੇ ਇੱਥੇ ਉਹਨਾਂ ਦਾ ਵਿਆਹ ਹੋ ਗਿਆ ਉਹਨਾਂ ਦੇ ਬੱਚੇ ਹੋ ਗਏ ਜਦੋਂ ਇਹ ਚੀਜ਼ਾਂ ਉਹ ਕਰਨਗੇ ਫਿਰ ਉਹ ਉਹਨਾਂ ਨੂੰ ਪਛਤਾਉਣਾ ਪਊਗਾ ਇਹ ਗੱਲ ਚੀਜ਼ ਦਾ ਇਸ ਕਰਕੇ ਨਾ ਤਾਂ ਹੁਣ ਮਹਿਰੋਂ ਤੇ ਉਹਦੇ ਸਾਥੀਆਂ ਦਾ ਉਹਦੇ ਨਾਲ ਕੋਈ ਜ਼ਮੀਨਦਾਰ ਰੌਲਾ ਸੀ ਬਿਲਕੁਲ ਨਾ ਕੋਈ ਪੈਸੇ ਦਾ ਲੈਣ ਦੇਣ ਸੀ ਗੱਲ ਤਾਂ ਸਿਰਫ ਪੰਜਾਬ ਬਚਾਉਣ ਦੀ ਸੀ ਸਮਾਜ ਨੂੰ ਬਚਾਉਣ ਦੀ ਸੀ ਕੀ ਕਤਲ ਕਰਨਾ ਸਹੀ ਸੀ ਸ਼ਾਇਦ ਕਹਿੰਦੇ ਜੇ ਸਮਝਾ ਲੈਂਦੇ ਕੋਈ ਲੱਤ ਵਾਈਂ ਤੋੜ ਦਿੰਦੇ ਕੋਈ ਹੋਰ ਗੱਲਬਾਤ ਦੇ ਨਾਲ ਮਸਲਾ ਹੱਲ ਕਰ ਲੈਂਦੇ ਕਿ ਕਤਲ ਕਰਨਾ ਸਹੀ ਸੀ ਉਹ ਵੀ ਕੁੜੀ ਦਾ ਕਿਉਂਕਿ ਹਰਜੀਤ ਸਿੰਘ ਰਸੂਲਪੁਰ ਕਹਿੰਦੇ ਨੇ ਵੀ ਸਾਡੇ ਤਾਂ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਸੀ ਵੀ ਕੁੜੀਆਂ ਦੀ ਗਰੀਬ ਦੀ گاਉਂ ਦੀ ਰੱਖਿਆ ਕਰਨੀ ਹੈ ਤੇ ਇੱਥੇ ਆਪਾਂ ਕਤਲ ਕਰਤਾ ਮੈਂ ਉਸ ਰਸੂਨਪੁਰੀ ਨੂੰ ਪੁੱਛਣਾ ਚਾਹੁੰਦਾ ਐ ਜਾਂ ਹੋਰ ਜਿਹੜੇ ਗੱਲਾਂ ਕਰਦੇ ਨੇ ਵੀ ਸਮਝਾ ਲੈਂਦੇ ਤੇ ਸਮਝਾਈ ਤਾਂ ਸੀਗੀ ਸਮਝੀ ਨਹੀਂ ਦੂਸਰਾ ਨੰਬਰ ਜਿਹੜਾ ਕੋਈ ਹੱਥ ਚੱਕ ਲੈਂਦਾ ਉਹਨੂੰ ਕਹਿੰਦੇ ਨੇ ਹੱਤਵਾਦੀ ਹੂੰ ਇਹਨੇ ਹੁਣ ਹੱਥ ਚੱਕ ਰੱਖੀ ਸੀ ਸਮਾਜ ਨੂੰ ਗੰਦਲਣਾ ਕਰਨ ਵਾਸਤੇ ਸਮਾਜ ਦੇ ਨੌਜਵਾਨੇ ਨੂੰ ਜਿਹੜਾ ਹੈਗਾ ਉਹ ਪੁੱਠੇ ਰਾਹ ਕਰਾਹੀ ਪਾਉਣ ਵਾਸਤੇ ਹੂੰ ਦੂਸਰਾ ਨੰਬਰ ਇਹ ਕਹਿੰਦੇ ਜਨੇ ਵੀ ਸਿੱਖਾਂ ਦੇ ਵਿੱਚ ਰਵਾਇਤ ਨਹੀਂ ਹੈ ਕੱਲ ਨੂੰ ਤਾਂ ਉਹ ਕਹੂਗਾ ਵੀ ਇੰਦਰਾ ਗਾਂਧੀ ਕਿਉਂ ਮਾਰਦੀ ਉਹ ਕੌਣ ਸੀ ਉਹ ਵੀ ਇਸਤਰੀ ਵੀ ਸੀ ਨਾ ਹੂੰ ਕੱਲ ਨੂੰ ਫਿਰ ਬਿਆਨਤ ਸਿੰਘ ਸਤਵੰਦ ਸਿੰਘ ਤੇ ਵੀ ਉਹ ਉਂਗਲ ਚੱਕਣਗੇ ਇਹ ਨਹੀਂ ਹੈ ਜਿਨੇ ਹੱਤਵਾਦੀ ਜਿਹੜਾ ਜਿਨੇ ਹੱਤ ਚੱਕ ਲਈ ਜਿਹੜਾ ਜ਼ਾਲਮ ਬਣ ਗਿਆ ਕਿਸੇ ਤਰੀਕੇ ਨਾਲ ਹੂੰ ਚਾਹੇ ਉਹ ਸਾਡੀ ਜਨਰੇਸ਼ਨ ਨੂੰ ਖਤਮ ਕਰਨਾ ਚਾਹੁੰਦਾ ਹੂੰ ਪੁਠੇਰਾ ਪਾਉਣਾ ਚਾਹੁੰਦਾ ਚਾਹੇ ਉਹ ਸਾਡੇ ਧਾਰਮਿਕ ਸਥਾਨਾਂ ਤੇ ਅਟੈਕ ਕਰਾਵੇ ਹੂੰ ਜਿਹੜਾ ਕੋਈ ਜ਼ਾਲਮ ਹੋ ਗਿਆ ਉਹਨੂੰ ਫਿਰ ਜਿਹੜਾ ਸੋਧਾ ਲੱਗਦਾ ਹੀ ਲੱਗਦਾ ਹਮ ਇਸ ਕਰਕੇ ਦੁਕਾਨ ਇਹ ਲੋਕ ਗੈਰ ਹਤਮੰਦ ਨੇ ਹਮ ਇਹਨਾਂ ਦੀ ਗੈਰਤ ਮਰੀ ਹੋਈ ਆ ਹਮ ਇਹ ਬਸ਼ਰਮ ਲੋਕ ਨੇ ਤਾਂ ਹੀ ਉਹਨਾਂ ਦਾ ਸਾਥ ਦੇ ਰਹੇ ਨੇ ਇਹ ਆਪ ਬਲਾਤਕਾਰੀ ਹੈ ਕਿਸੇ ਨੂੰ ਕੀ ਸ਼ੇਧ ਦੇ ਸਕਦਾ ਨਰੇਂਦਰ ਕੌਰ ਦਾ ਨੇ ਬਲਾਤਕਾਰ ਕਰਿਆ ਜੀ ਐਫ ਆਈ ਆਰ ਇਹਦੇ ਦਰਜ ਦਰਜ ਆ ਗਈ ਇਹ ਕਿਵੇਂ ਬੋਲ ਸਕਦਾ ਨਹੀਂ ਹੈ ਤਾਂ ਤੁਹਾਡੇ ਜਥੇਬੰਦੀਆਂ ਦੇ ਨੇ ਹੈ ਤਾਂ ਨਿਹੰਗ ਸਿੰਘ ਹੀ ਨੇ ਸਾਡਾ ਕੋਈ ਜਥੇਬੰਦੀ ਕਿਸੇ ਦਾ ਲਿੰਕ ਨਹੀਂ ਹੈ ਕਿਹੜਾ ਉਹ ਦੱਸੇ ਵੀ ਕਿਹੜੇ ਦਲਾਂ ਨਾਲ ਸੰਬੰਧਤ ਆ ਹੂੰ ਉਹ ਦੱਸੇ ਸੋਸ਼ਲ ਮੀਡੀਆ 'ਤੇ ਦੱਸੇ ਫਿਰ ਅਸੀਂ ਪੁੱਛ ਲਾਂਗੇ ਉਹਨਾਂ ਨੂੰ ਵੀ ਕਿਹੜੇ ਉਹਨਾਂ ਦਲਾਂ ਦੇ ਮੁਖੀਆਂ ਨੂੰ ਕਰਾਂ ਇਹ ਸਵਾਲ ਵੀ ਆ ਤੁਹਾਡਾ ਨਿਹੰਗ ਸਿੰਘਾ ਕਿਹੜੇ ਦਲ ਦਾ ਬਿਲਕੁਲ ਕਿਸੇ ਦਲ ਦਾ ਨਹੀਂ ਹੈਗਾ ਨਹੀਂ ਕਦੇ ਤੁਹਾਡੀ ਗੱਲ ਨਹੀਂ ਹੋਈ ਕਦੇ ਪਰਸਨਲ ਗੱਲ ਨਹੀਂ ਹੋਈ ਵੀ ਤੁਸੀਂ ਕਿਹੜੇ ਜਥੇਬੰਦੀ ਕਿਹੜੀ ਪਰੰਪਰਾ ਦੇ ਨਾਲ ਜੁੜੇ ਹੋਏ ਹੋ ਸਾਨੂੰ ਪਤਾ ਹੀ ਆ ਵੀ ਕਿਹੜੇ ਜਿਹੜੇ ਜਿਹੜੇ ਜਥੇਬੰਦੀਆਂ ਨਾਲ ਜੁੜੇ ਹੋਣੇ ਜਿਹੜੇ ਦਲਾ ਪੰਥਾ ਸਿੰਘ ਸਾਨੂੰ ਉਹਨਾਂ ਬਾਰੇ ਪਤਾ ਹੂੰ ਜਿਹੜੇ ਜਥੇਬੰਦੀਆਂ ਦੇ ਸਿੰਘ ਨੇ ਉਹ ਕਿਤੇ ਗੰਦਗੀ ਨੂੰ ਪ੍ਰਮੋਟ ਕਰਦੇ ਨੇ ਇਹ ਕਹਿੰਦੇ ਮੈਂ ਸਿੱਖ ਕੌਮ ਵੱਲੋਂ ਜਾ ਕੇ ਯੋਧਿਆਂ ਦੇ ਵਿੱਚ ਲੰਗਰ ਲਾਇਆ ਸੀ ਕਿਸੇ ਕੌਮ ਵੱਲੋਂ ਨਹੀਂ ਗਿਆ ਲੋਕ ਤਾਂ ਇਹਨੂੰ ਜੁੱਤੀਆਂ ਮਾਰਦੇ ਨੇ ਇਹ ਤਾਂ ਆਰਐਸਐਸ ਤੇ ਬੀਜੇਪੀ ਦਾ ਇਹ ਦਲਾਲ ਆ ਹੂੰ ਤਾਂ ਹੀ ਤਾਂ ਉਹਨੂੰ ਪੁਲਿਸ ਨਹੀਂ ਫੜਦੀ ਇਹ ਤੇ ਰੇਪ ਦਾ ਕੇਸ ਆ ਹੂੰ ਇਹ ਦਲਾਲੀ ਕਰਦਾ ਇਹ ਕਈ ਕਿਹ ਦਿਨ ਲਾਉਂਦਾ ਤਾਂ ਹੈ ਨਹੀਂ ਹੂੰ ਇਹ ਸਿੱਖ ਕਿੱਥੋਂ ਹੋ ਗਿਆ ਇਹਨੇ ਸਿੰਘ ਵਾਲਾ ਤਾਂ ਬਾਣਾ ਸਾਨੂੰ ਬਦਨਾਮ ਕਰਨ ਵਾਸਤੇ ਪਾਇਆ ਹੋਇਆ ਐਸਨੇ ਇਹ ਬਲਾਤਕਾਰ ਹੀ ਬੰਦਾ ਇਹਨੂੰ ਸਿੱਖ ਕਈ ਕਹਿੰਦੇ ਨੇ ਇਹ ਸਿੱਖ ਬੁੱਧੀਜੀਵੀ ਆ ਉਹ ਤਾਂ ਮੰਦ ਬੁੱਧੀ ਆ ਇਹਦੇ ਪੱਲੇ ਦਲੇ ਕੱਖ ਨਹੀਂ ਹੈਗਾ ਤੇ ਇਹਨੀਆਂ ਗੱਲਾਂ ਤੁਸੀਂ ਜਿਆਦਾ ਮੈਂ ਸਾਰੇ ਚੈਨਲਾਂ ਨੂੰ ਕਹਿੰਦਾ ਇਹ ਇਸ ਮੂਰਖ ਬੰਦੇ ਨੂੰ ਨਾਮ ਬੁਲਾਇਆ ਕਰੋ ਨਾ ਇਹੋ ਜਿਹੇ ਬੰਦਿਆਂ ਨੂੰ ਪ੍ਰਮੋਟ ਕਰਿਆ ਕਰੋ ਹੂੰ ਇਹ ਸਾਡੇ ਸਿੱਖ ਧਰਮ ਨੂੰ ਬਦਨਾਮ ਕਰ ਰਹੇ ਨੇ ਸਿੱਖੀ ਨੂੰ ਕਲੰਕਿਤ ਨੇ ਬਾਕੀ ਜਿਹੜਾ ਨਿਰਣਾ ਜਦੋਂ ਇਹ ਬੋਲਦੇ ਨੇ ਲੋਕ ਕਰਦੇ ਨੇ ਕਮੈਂਟਾਂ ਦੇ ਵਿੱਚ ਉਹ ਦੱਸ ਦਿੰਦੇ ਨੇ ਵੀ ਕਿੱਥੇ ਖੜੇ ਨੇ ਕੀ ਇਹਨਾਂ ਦੀ ਵੈਲਿਊ ਆ ਉਹਨਾਂ ਦਾ ਕਹਿਣਾ ਹੈ ਕਿ ਪਾਈ ਅਮਰਤਪਾਲ ਸਿੰਘ ਮੈਰੋ ਨਿਹੰਗ ਬਾਣੇ ਦੇ ਵਿੱਚ ਇੱਕ ਗੈਂਗਸਟਰ ਸੀ ਗੈਂਗਸਟਰ ਤਾਂ ਇਹ ਆ ਜਿਹੜਾ ਬਲਾਤਕਾਰ ਕਰਦਾ ਉਹਨੇ ਬਲਾਤਕਾਰ ਤਾਂ ਨਹੀਂ ਕਰਿਆ ਉਹਨਾਂ ਤੀਆਂ ਆਪਣੀ ਇੱਜ਼ਤ ਬਚਾਈ ਆ ਕਿੰਨੇ ਥਾਮਿਆਂ ਤੇ ਗਿਆ ਉਹ ਕਿੰਨੇ ਜਗ੍ਹਾ ਤੇ ਗਿਆ ਉਹ ਜਿਹਦੇ ਸਾਹ ਸਦਤਾ ਉਹਨਾਂ ਠੋਕ ਕੇ ਖੜਾ ਨਾਲ ਤੇ ਇਹ ਕਿਹਦੇ ਕੋਲੇ ਗਿਆ ਦੱਸੇ ਤਾਂ ਇਹ ਤਾਂ ਉਲਟਾ ਲੀਆਂ ਬਣ ਦਾ ਬਲਾਤਕਾਰ ਕਰਦਾ ਅੱਜ ਸੋਸ਼ਲ ਮੀਡੀਆ ਤੇ ਕਿੰਨੀਆਂ ਜਿਹੜੀਆਂ ਹੈਗੀਆਂ ਇਹਦੀਆਂ ਫੋਟੋਆਂ ਜਿਹੜੀਆਂ ਉਹ ਵਾਇਰਲ ਹੋ ਰਹੀਆਂ ਨੇ ਇਹ ਤਾਂ ਸਿੱਖੀ ਦੇ ਸਰੂਪ ਦੇ ਵਿੱਚ ਇੱਕ ਗਧਾ ਲੁਕਿਆ ਹੋਇਆ ਗਧੇ ਤੇ ਖਲ ਪਾਰ ਰખી ਆ ਸ਼ੇਰ ਦੀ ਹੂੰ ਇਹ ਗਧਾਗਾ ਸ਼ੇਰ ਦੀ ਖਲ ਪਾਰ ਰખી ਆ ਇਸਨੇ ਇਹ ਬੰਦਾ ਨਹੀਂ ਹੈਗਾ ਇਹ ਇਹ ਤਾਂ ਇੱਕ ਦਲਾਲ ਬਣਾ ਕਰਦਾ ਦੂਜੇ ਪਾਸੇ ਬਾਲੀਵੁੱਡ 스타 ਮਿੱਕਾ ਸਿੰਘ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਇਹ ਬਿਲਕੁਲ ਗਲਤ ਹੈ ਇਹ ਜੋ ਕਮਲ ਕੌਰ ਦੇ ਨਾਲ ਹੋਇਆ ਪੰਜਾਬ ਦੇ ਵਿੱਚ ਫਿਰ ਤਾਂ ਕਹਿੰਦੇ ਵੱਡੀਆਂ ਵੱਡੀਆਂ ਫਿਲਮਾਂ ਬਣਦੀਆਂ ਨੇ ਉਸ ਦੇ ਵਿੱਚ ਵੀ ਗਾਣਿਆਂ ਦੇ ਵਿੱਚ ਜਿਹੜਾ ਲੜਕੀਆਂ ਨੱਚਦੀਆਂ ਨੇ ਜਾਂ ਹੋਰ ਪੰਜਾਬੀ ਗਾਣੇ ਦੇ ਵਿੱਚ ਲੜਕੀਆਂ ਨੱਚਦੀਆਂ ਨੇ ਫਿਰ ਤਾਂ ਕਹਿੰਦੇ ਸਾਰਾ ਕੁਝ ਹੀ ਬੰਦ ਕਰਾ ਦਿਓ ਜਿਹਦੇ ਆਪ ਦੇ ਉੱਤੇ ਇਲਜ਼ਾਮੇ ਲੱਗੇ ਹੋਣਾਂ ਜੀ ਜਿਹਦੇ ਉਤੇ ਪਰਚੇ ਦਰਜੇ ਹੋਣ ਉਹ ਤਾਂ ਇਸ ਗੱਲ ਬਾਰੇ ਇਹ ਬੋਲਣਾ ਨਹੀਂ ਚਾਹੀਦਾ ਉਹ ਤੇ ਆਪ ਦਰਜ ਨੇ ਪਰਚੇ ਹੂੰ ਉਹਨੇ ਆਪ ਲਚਰਤਾ ਫਲਾਈ ਹੋਈ ਆ ਦੇਖੋ ਜੀ ਦਾ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਜਿਹਦੀ ਅਣਖ ਮਰ ਗਈ ਗੈਰਤ ਮਰ ਗਈ ਇਹ ਗੈਰਤਮੰਦ ਲੋਕ ਨੇ ਇਹਨਾਂ ਦੀ ਅਣਖ ਮਰੀ ਹੋਈ ਆ ਇਹ ਬੇਸ਼ਰਮ ਲੋਕ ਨੇ ਜਿਹੜੇ ਸਮਾਜ ਨੂੰ ਗੰਧਲਾਪਨ ਕਰ ਰਹੇ ਨੇ ਜਿਹੜੇ ਲਚਰਤਾ ਵੱਲ ਸਾਨੂੰ ਧੱਕ ਰਹੇ ਨੇ ਜਿਹੜੇ ਅਸਵੇਲਤਾ ਵੱਲ ਸਾਨੂੰ ਲਿਜਾ ਰਹੇ ਨੇ ਚਾਹੇ ਬਾਰੀਵੜ ਦਾ ਸਟਾਰ ਆ ਤੇ ਇਹ گاਉਂ ਦਾ ਕੁਸ ਆ ਜਾਏ ਇਹਨਾਂ ਦੀ ਬਸ ਦਾ ਕੰਮ ਨਹੀਂ ਰਿਹਾ ਹੁਣ ਇਹਨਾਂ ਦੀ ਬੁੱਧੀ ਜਿਹੜੀ ਮੰਦ ਹੋ ਚੁੱਕੀ ਆ ਤਾਂ ਹੀ ਇਹ ਲੱਚਰਤਾ ਵੱਲ ਸਾਨੂੰ ਲਿਜਾ ਰਹੇ ਨੇ ਸਾਡਾ ਪੰਜਾਬ ਦਾ ਸੱਭਿਆਚਾਰ ਨਹੀਂ ਹੈ ਇਹ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਸਾਰਿਆਂ ਨੂੰ ਜਿਹੜੇ ਉਹਦਾ ਪ੍ਰਮੋਟ ਕਰ ਰਹੇ ਨੇ ਜਿਹੜਾ ਉਹਨਾਂ ਦਾ ਸਾਥ ਦੇ ਰਹੇ ਨੇ ਉਸ ਬੀਬੀ ਦੀਆਂ ਜਿਹੜੀਆਂ ਮਾਰੀ ਆ ਉਹਦੀਆਂ ਤੁਸੀਂ 10-20 ਮਿੰਟਾਂ ਦੀ ਵੀਡੀਓ ਇਕੱਠੀ ਕਰਕੇ ਪਰਵਾਜ਼ ਦੇ ਵਿੱਚ ਦੇਖ ਲਿਓ ਫਿਰ ਦੱਸਿਓ ਵੀ ਉਹ ਠੀਕ ਸੀ ਜਾਂ ਗਲਤ ਉਹ ਕਹਿੰਦੇ ਦੇਖਣਾ ਨਾ ਨਾ ਦੇਖਣਾ ਉਹ ਬੰਦੇ ਦੇ ਹੱਥ ਹੈ ਜਿਹਨੂੰ ਨਹੀਂ ਸਹੀ ਲੱਗਦਾ ਉਹ ਨਾ ਵੇਖੇ ਜਿਹਨੂੰ ਸਹੀ ਲੱਗਦਾ ਉਹ ਵੇਖੇ ਦੇਖੋ ਜਿਹੜੀ ਚੀਜ਼ ਬਣ ਗਈ ਹੁਣ ਬੱਚੇ ਬੱਚੀਆਂ ਨੇ ਹੁਣ ਆਪਾਂ ਕੁਝ ਵੀ ਨਹੀਂ ਤੁਸੀਂ ਸੋਸ਼ਲ ਮੀਡੀਆ ਦੇਖ ਸਕਦੇ ਜਦੋਂ ਸਾਹਮਣੇ ਆ ਗਿਆ ਬੱਚਾ ਆਟੋਮੈਟਿਕ ਦੇਖਦਾ ਜਦੋਂ ਤੁਹਾਨੂੰ ਕਿਹਾ ਵੀ ਸਾਨੂੰ ਇੱਕ ਇਹ ਨੈਰੇਟਿਵ ਸਿਰਜਤਾ ਸਾਡੇ ਸਕੂਲਾਂ ਦੇ ਵਿੱਚ ਬੱਚਿਆਂ ਤੱਕ ਪਹੁੰਚ ਗਿਆ ਮੋਬਾਈਲ ਆ ਇਸੇ ਗੱਲ ਖਾਤਰ ਪਚਾਇਆ ਗਿਆ ਇਹਦੀ ਸਰਕਾਰ ਜ਼ਿੰਮੇਵਾਰ ਹੈ ਸਿੱਧੇ ਤੌਰ ਤੇ ਜਿਹੜੇ ਗੰਦਗੀ ਫੈਲਾਉਂਦੇ ਨੇ ਬਲਾਗਰ ਉਹਨਾਂ ਤੇ ਬੈਨ ਹੋਣਾ ਚਾਹੀਦਾ ਹੁਣ ਸਮਾਜ ਦੇ ਵਿੱਚ ਜੇ ਅਸੀਂ ਕਿਸੇ ਨੂੰ ਟੱਚ ਕਰ ਦਈਏ ਹੂੰ ਜਦ ਹੀ ਉਹਦੇ ਇਲਜ਼ਾਮ ਲੱਗ ਜਾਂਦੇ ਨੇ ਉਹ ਤੇ ਐਫ ਆਈ ਆਰ ਦਰਜ ਹੋ ਜਾਂਦੀ ਆ ਉਹਨੂੰ ਜੇਲ ਵੀ ਜਾਣਾ ਪੈਂਦਾ ਇੱਥੇ ਤਾਂ ਸਰੇ ਆਮ ਨੰਗਾ ਜਿਸਮ ਦਿਖਾਇਆ ਜਾ ਰਿਹਾ ਹੂੰ ਸਰੇ ਆਮ ਜਿਹੜਾ ਹੈਗਾ ਨੰਗਾ ਉਹ ਨਾਚ ਨੱਚਿਆ ਜਾ ਰਿਹਾ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਉਹਨਾਂ ਇਸ ਕਾਨੂੰਨ ਦਾ ਸਿਕੰਦਾ ਕਿਉਂ ਨਹੀਂ ਹੈਗਾ ਜੇ ਕਾਨੂੰਨੀ ਕਾਰਵਾਈ ਹੋਵੇ ਉਹਨਾਂ ਦੇ ਚੈਨਲ ਬੰਦ ਹੋਣ ਹੋ ਸਕਦਾ ਅੱਜ ਕੰਚਨ ਕੁਮਾਰੀ ਵੱਤ ਚਾਂਦੀ ਇਸ ਕਰਕੇ ਹੁਣ ਵੀ ਜਿਹੜੇ ਲੋਕ ਨੇ ਨਾ ਜਿਹੜੇ ਕਹਿੰਦੇ ਸੀ ਉਹਨੂੰ ਸਮਝਾਉਣਾ ਚਾਹੀਦਾ ਸੀ ਮੈਂ ਇਹਨਾਂ ਨੂੰ ਕਹਿਣਾ ਚਾਹਣਾ ਸਾਰਿਆਂ ਨੂੰ ਵੀ ਬਹੁਤ ਕੰਚਨ ਕੁਮਾਰੀਆਂ ਨੇ ਹੂੰ ਬਹੁਤ ਪ੍ਰੋਡਿਊਸਰ ਆਰ ਡੀ ਡ ਵਰਗੇ ਬੈਠੇ ਨੇ ਹੂੰ ਤੁਸੀਂ ਜਾਓ ਹੂੰ ਉਹਨਾਂ ਨੂੰ ਪਿਆਰ ਦੇ ਨਾਲ ਸਮਝਾਓ ਜੇ ਤੁਹਾਡੀ ਗੱਲ ਸਮਝ ਲੈਣ ਤਾਂ ਜਾਓ ਹੁਣ ਵੀ ਹੈਗੇ ਨੇ ਹੁਣ ਕਿਹੜਾ ਬੰਦ ਹੋਗੇ ਉਹ ਬਾਬਾ ਜੀ ਦੀਪਿਕਾ ਲੁਥਰਾ ਪ੍ਰੀਤ ਜੱਟੀ ਉਹਨੇ ਪ੍ਰੀ ਜੱਟੀ ਨੇ ਲਾਈਵ ਹੋ ਕੇ ਕਿਹਾ ਕਿ ਮੈਨੂੰ 2 ਦਿਨ ਪਹਿਲਾਂ ਮੈਰੋ ਨੇ ਕਿਹਾ ਵੀ ਮੈਂ ਤੇਰਾ ਸੌਦਾ ਲਾ ਦੇਵਾਂਗਾ 2 ਦਿਨਾਂ ਦੇ ਵਿੱਚ ਜੇ ਤੂੰ ਆਪਣੀਆਂ ਵੀਡੀਓ ਡਿਲੀਟ ਨਾ ਕੀਤੀਆਂ ਤੇ ਉਹ ਕਹਿੰਦੀ ਮੈਂ ਤਾਂ 6 ਮਹੀਨੇ ਪਹਿਲੇ ਜਦੋਂ ਮੈਨੂੰ ਫੋਨ ਆਇਆ ਸੀ ਕਿ ਤੁਸੀਂ ਐਕਸਟਰਾ ਲੋਜ਼ਰ ਦੀਆਂ ਵੀਡੀਓ ਕੀਤੀਆਂ ਨੇ ਜੋਤਿਸ਼ ਛਲੀਆਂ ਵੀਡੀਓ ਕੀਤੀਆਂ ਨੇ ਉਹ ਡਿਲੀਟ ਕਰ ਦਿਓ ਮੈਂ ਉਸੇ ਮੈਂ ਡਿਲੀਟ ਕਰਤੀਆਂ ਸੀ ਪਰ ਹੁਣ ਮੇਰਾ 5 ਮਹੀਨੇ ਦਾ ਬੱਚਾ ਹੈ ਔਰ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਔਰ ਮੈਨੂੰ ਕੱਲ ਨੂੰ ਕੁਝ ਵੀ ਹੋ ਸਕਦਾ ਹੈ। ਦੇਖੋ ਮੈਂ ਤਾਂ ਪਹਿਲਾਂ ਹੀ ਕਹਿੰਦਾ ਜਦੋਂ ਮੈਰੋ ਨੇ ਇਹ ਵੀਡੀਓ ਆਈ ਆ ਉਹਨੇ ਸਾਰਿਆਂ ਨੂੰ ਕਹਿਤਾ ਕੱਲੀ ਉਹ ਨਾਂ ਲਿਆ ਉਹਨੇ ਹੂੰ ਉਹਨੇ ਸਾਰਿਆਂ ਨੂੰ ਕਿਹਾ ਵੀ ਜਿੰਨੇ ਵੀ ਬਲੌਗਰ ਨੇ ਉਹ ਆਪੋ ਆਪਣੀ ਵੀਡੀਓ ਡਿਲੀਟ ਕਰੋ ਮਾਫੀ ਮੰਗੋ ਵੀ ਅੱਗੇ ਤੋਂ ਅਸੀਂ ਇਹ ਨਹੀਂ ਕਰਦੇ ਤੁਹਾਨੂੰ ਕਿਸੇ ਨੇ ਕੁਝ ਨਹੀਂ ਕਹਿਣਾ ਜੇ ਤੁਸੀਂ ਨਹੀਂ ਹਟੇ ਫਿਰ ਅਸੀਂ ਤੁਹਾਡਾ ਸੁਧਾ ਲਾਵਾਂਗੇ। ਇਹ ਹੁਣ ਸਾਰਿਆਂ ਨੂੰ ਦੇਖੋ ਇਹ ਸਾਡਾ ਪੰਜਾਬ ਆ ਅਸੀਂ ਸਾਰਿਆਂ ਸਮਾਜ ਦੇ ਵਿੱਚ ਰਹਿਣਾ ਅੱਜ ਜਿਹੜੇ ਲੋਕ ਉਹਨਾਂ ਦਾ ਸਾਹ ਦੇ ਰਹੇ ਨੇ ਲੱਚਰਤਾ ਵੱਲ ਸਾਨੂੰ ਲਿਜਾ ਰਹੇ ਨੇ ਸਰੀਰਤਾ ਵੱਲ ਲਿਜਾ ਰਹੇ ਨੇ ਇੱਕ ਦਿਨ ਉਹਨੂੰ ਪਛਤਾਉਣਾ ਪਊ ਜੇ ਨਾ ਉਹ ਹਟੇ ਜੇ ਸੀ ਤਨੇ ਗੰਦ ਪੈਂਦਾ ਰਿਹਾ ਫਿਰ 12 ਦਾ ਬੁਰਾ ਹਾਲ ਹੋ ਜਾਣਾ ਸਾਡਾ ਸਮਾਜ ਗੰਧਲਾ ਹੋ ਜਾਊਗਾ ਤੁਸੀਂ ਫਿਰ ਰੋਮੋਗੇ ਤਾਂ ਹਾਂ ਉਦੋਂ ਸਮਾਂ ਨਿਕਲ ਜੂ ਇਸ ਕਰਕੇ ਸਾਨੂੰ ਸਮੇਂ ਦੇ ਨਾਲ ਹੀ ਹੁਣ ਸਾਨੂੰ ਸਾਰਾ ਕੰਟਰੋਲ ਕਰਨਾ ਚਾਹੀਦਾ ਦੀਪਿਕਾ ਲੁਥਰਾ ਲੜਕੀ ਦਾ ਕਹਿਣਾ ਹੈ ਵੀ ਮੈਂ ਤਾਂ ਹਿੰਦੂ ਕਮਿਊਨਿਟੀ ਚੋਂ ਆ ਮੈਂ ਤਾਂ ਸਿੱਖਾ ਬਾਰੇ ਕੋਈ ਗੱਲ ਵੀ ਨਹੀਂ ਕੀਤੀ ਨਾ ਮੈਂ ਕਦੇ ਕੋਰ ਲਾਇਆ ਫੇਰ ਵੀ ਮੈਨੂੰ ਧਮਕੀਆਂ ਆ ਰਹੀਆਂ ਨੇ ਉਹਨੇ ਇਸ ਬਾਬਤ ਅੰਮਰਸਰ ਥਾਣੇ ਜੇ ਰਿਪੋਰਟ ਵੀ ਦਿੱਤੀ ਹੈ ਕੱਲ ਸਾਡੀ ਡਿਬੇਟ ਹੋਈ ਸੀ ਅਸੀਂ ਉਹਨੂੰ ਇਹੀ ਕਿਹਾ ਸੀ ਵੀ ਤੂੰ ਮੈਂ ਕਹਿੰਦੀ ਮਾਫੀ ਮੈਂ ਜਦੋਂ ਮਾਫੀ ਮੰਗ ਲਈ ਹੂੰ ਜੇ ਤੈਨੂੰ ਲੀਡ ਕੋਈ ਦੀ ਪੀ ਕੱਲ ਉਥਰਾ ਨਾਲ ਗੱਲ ਚਲ ਡਿਬੇਟ ਦੇ ਵਿੱਚ ਹੋਈ ਹੈ ਜਦੋਂ ਡਿਬੇਟ ਚੱਲਦੀ ਸੀ ਉਹ ਆਈ ਸੀ ਨਾਲ ਅੱਛਾ ਉਹ ਕਹਿੰਦੀ ਮੈਂ ਮਾਫੀ ਮੰਗ ਲਈ ਆ ਹੂੰ ਮੈਂ ਡਿਲੀਟ ਕਰਦੇ ਫਿਰ ਮੈਂ ਕਿਹਾ ਵੀ ਤੂੰ ਆਪਣੇ ਘਰੇ ਬੈਠ ਤੈਨੂੰ ਕਿਹੜਾ ਕੋਈ ਛੇੜੂਗਾ ਹਾਂ ਦੂਸਰਾ ਨੰਬਰ ਜਿਹੜੀ ਇਹ ਲੂਥਰਾ ਹੈ ਤਾਂ ਪੰਜਾਬ ਦੀ ਆ ਨਾ ਹੂੰ ਪੰਜਾਬ ਦੇ ਵਿੱਚ ਰਹਿੰਦੀ ਆ ਤੁਹਾਨੂੰ ਤਾਂ ਦੱਸਦਾ ਵੀ ਪੰਜਾਬ ਦੇ ਵਿੱਚ ਕੋਈ ਵੀ ਜਿਹੜਾ ਪੰਜਾਬੀ ਆ ਚਾਹੇ Hindu ਆ ਹੂੰ ਚਾਹੇ ਮੁਸਲਮਾਨ ਆ ਚਾਹੇ ਸਿੱਖ ਆ ਉਹ ਅਣਖ ਵਾਲੇ ਗੈਰਤਮੰਦ ਲੋਕ ਵਸਦੇ ਨੇ ਇੱਥੇ ਬੇਗੈਰਤੀ ਨਹੀਂ ਬਸ ਬਸਦੇ ਬੇਸ਼ਰਮ ਲੋਕ ਨਹੀਂ ਇੱਥੇ ਕੋਸੇ ਹੈਗੇ ਨੇ ਵਿੱਚ ਬਸਰਮ ਜਿਹੜੇ ਉਹਨਾਂ ਦਾ ਸਾਥ ਦੇ ਰਹੇ ਨੇ ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਵੀ ਅਪੀਲ ਕਰਨਾ ਚਾਹੁੰਦਾ ਆਓ ਆਪਣੇ ਪੰਜਾਬ ਨੂੰ ਨਵਾਂ ਨੂਰ ਬਣਾਉਣ ਵਾਸਤੇ ਇੱਥੋਂ ਦੇ ਸੱਭੇ ਚਾਰ ਨੂੰ ਜਿਹੜਾ ਹੈਗਾ ਵਧੀਆ ਢੰਗ ਨਾਲ ਜਿਹੜਾ ਹੈਗਾ ਉਹ ਅੱਗੇ ਲੈ ਜਾਣ ਵਾਸਤੇ ਇੱਥੋਂ ਦੇ ਪੌਣ ਪਾਲੇ ਨੂੰ ਸਹੀ ਰੱਖਣ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਅ ਜਿਹੜਾ ਹੈਗਾ ਜਿਹੜੇ ਚੰਗੇ ਲੋਕ ਕੰਮ ਕਰਦੇ ਨੇ ਕੋਈ ਵੀ ਆ ਚਾਹੇ ਉਹਨਾਂ ਦਾ ਸਾਥ ਦੇਣਾ ਚਾਹੀਦਾ ਚੰਗੇ ਕੰਮਾਂ ਦਾ ਸਾਰਾ ਅਨੁਸਾਰ ਹਰਜੀਤ ਸਿੰਘ ਰਸੂਲਪੁਰ ਦਾ ਕਹਿਣਾ ਹੈ ਵੀ ਜੇ ਹੁਣ ਕੋਈ ਤੁਹਾਨੂੰ ਨੰਹੰਗ ਜੱਥੇਬੰਦੀ ਤੰਗ ਕਰਦੀ ਹੈ ਤਾਂ ਮੇਰੇ ਨਾਲ ਕੰਟੈਕਟ ਕੀਤਾ ਜਾਵੇ ਮੈਂ ਉਹਨਾਂ ਨੂੰ ਜਵਾਬ ਦੇਵਾਂਗਾ ਕਿਹਨੂੰ ਕਹਿੰਦਾ ਉਹ ਉਹਦੇ ਨੇ ਲਾਈਵ ਹੋ ਕੇ ਆਪਣੇ ਫੇਸਬੁੱਕ ਤੋਂ ਕਿਹਾ ਹੈ ਵੀ ਪ੍ਰੀਤ ਜੱਟੀ ਦੀਪਿਕਾ ਲੁਥਰਾ ਜਾਂ ਹੋਰ ਕੋਈ ਵੀ ਕੁੜੀ ਜੇ ਕਿਸੇ ਨੂੰ ਕੋਈ ਤੰਗ ਕਰਦਾ ਕਿਉਂਕਿ ਪ੍ਰੀਤ ਜੱਟੀ ਦਾ ਕਹਿਣਾ ਸੀ ਕਿ ਦੋ ਦਿਨ ਪਹਿਲਾਂ ਮੈਨੂੰ ਧਮਕੀਆਂ ਦਿੱਤੀਆਂ ਗਈਆਂ ਸੀ ਤੇ ਮੈਂ ਦਸਣਾ ਦੋ ਨਾ ਸਾਰਿਆਂ ਨੂੰ ਜਿਹੜਾ ਇਹ ਰਸੂਲਪੁਰੀ ਆ ਇਹ ਤਾਂ ਆਪ ਬਲਾਤਕਾਰੀ ਆ ਇਹਦੇ ਕੋਲੇ ਬੀਬੀਆਂ ਜਾਣਗੀਆਂ ਇਹਦੀ 70 ਸ਼ਾਇਆ ਲੈਣਗੀਆਂ ਪ੍ਰਵਾਨ ਕਰ ਲਗੀਆਂ ਇਹ ਉਹ ਤਾਂ ਆਪ ਬਲਾਤਕਾਰੀ ਆ ਉਹਦੇ ਐਫਆਈਆਰ ਦਰਜ ਆ ਉਹ ਬੀਬੀ ਰੋਲਾ ਪਾਉਂਦੀ ਪਈਆਂ ਚੈਨਲਾਂ 'ਤੇ ਵੀ ਮੇਰੇ ਨਾਲ ਬਲਾਤਕਾਰ ਕੀਤਾ ਇਹ ਕਿਥੋਂ ਦਾ ਦੁੱਧੋਤਾ ਹੋ ਗਿਆ ਆਖਰ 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 ਨੇਹੰਗ ਜੱਥੇਬੰਦੀਆਂ ਤੇ ਜਦੋਂ ਬਾਬਾ ਜੀ ਇਹ ਇਲਜ਼ਾਮ ਲੱਗਦੇ ਨੇ ਕਿਉਂਕਿ ਨੇਹੰਗ ਜੱਥੇਬੰਦੀਆਂ ਵੱਖ-ਵੱਖ ਨੇ ਤਰਨਾ ਦਲ ਬੁੱਢਾ ਦਲ ਔਰ ਕਿਉਂ ਕਿ ਤੁਹਾਨੂੰ ਲੱਗਦਾ ਵੀ ਨਿਹੰਗ ਜਥੇਬੰਦੀਆਂ ਦੇ ਵਿੱਚ ਵੀ ਕਈ ਅਜਿਹੇ ਬੰਦੇ ਹੈ ਜਿਹੜੇ ਮਾੜਾ ਕੰਮ ਕਰਦੇ ਨੇ ਦੇਖੋ ਜਿਹੜੇ ਨਿਹੰਗ ਸਿੰਘ ਦਲਾਂ ਪੰਥਾਂ ਦੇ ਵਿੱਚ ਰਹਿੰਦੇ ਨੇ ਹੂੰ ਉਹ ਬਾਣੀ ਪੜਨ ਵਾਲੇ ਨੇ ਜਿਹੜੇ ਜੀ ਉਹ ਕੋਈ ਵੀ ਅਜਿਹਾ ਕੰਮ ਨਹੀਂ ਕਰੂਗਾ ਜਿਹੜਾ ਗੁਰੂ ਨੂੰ ਸਮਰਪਿਤ ਆ ਹੂੰ ਬਾਕੀ ਸਾਰੀਆਂ ਕਮਿਊਨਿਟੀਆਂ ਦੇ ਵਿੱਚ ਹੂੰ ਸਾਰੀਆਂ ਸੰਪਰਤਾਮਾਨ ਦੇ ਵਿੱਚ ਹੂੰ ਉਹ ਸਾਰੇ ਅਸੀਂ ਕਹਿ ਨਹੀਂ ਸਕਦੇ ਵੀ ਉਹ ਸਾਰੇ ਸਹੀ ਨੇ ਵਿੱਚ ਸਾਡੇ ਵਿੱਚ ਹੁਣ ਰਸੂਲਪੁਰਿਆ ਵਰਗੇ ਜਿਹੜੇ ਬਲਾਤਕਾਰੀਆਂ ਨੂੰ ਬੜੇ ਹੋਏ ਨੇ ਹੁਣ ਅਸੀਂ ਕਿਵੇਂ ਕਹਾਂਗੇ ਇਹਨੂੰ ਵੀ ਸਹੀ ਆ ਇਸ ਕਰਕੇ ਹੋਰ ਵੀ ਬਥੇਰੇ ਨੇ ਇਹ ਰਸੂਲਪੁਰਿਆ ਸ਼ੇਰ ਦੀ ਥਾਂ ਲਪਾਈ ਹੋਈਆਂ ਨੇ ਗਧਾ ਹੈਗਾ ਬੰਦਾ ਇਹੋ ਜਿਹੜੇ ਜਿਹਨਾਂ ਬਦਨਾਮ ਕਰਦੇ ਨੇ ਸਿੱਕੀ ਦੀ ਬਾਣੀ ਨੂੰ ਹੋਰ ਵੀ ਹੈਗੇ ਨੇ ਜਿਹੜੇ ਇੱਕ ਗੁਰਸੇਮਰਨ ਸਿੰਘ ਮੰਡ ਉਹ ਵੀ ਸਰਦਾਰ ਨੇ ਜਿਨ੍ਹਾਂ ਵੱਲੋਂ ਇੰਦਰਾ ਗਾਂਧੀ ਦਾ ਬੁੱਤ ਸਾਫ਼ ਕੀਤਾ ਗਿਆ ਸੀਗਾ ਉਹ ਵੀ ਦੀਪਿਕਾ ਲੁਤਰਾ ਦੇ ਹੱਕ ਦੇ ਵਿੱਚ ਉਤਰੇ ਨੇ ਉਹ ਤਾਂ ਮੰਦਬੁੱਧੀ ਆ ਉਹਦਾ ਤਾਂ ਪਾਗਲ ਬੰਦਾ ਉਹਦਾ ਤੁਰਿਆ ਜਾਂਦਾ ਸਰਕਾਰ ਜਿਹੜੀ ਉਹਨੂੰ ਸਰਕਾਰ ਨੂੰ ਉਹ ਦਿੱਤੇ ਹੋਏ ਨੇ ਗਨਮੈਨ ਉਹ ਸਾਲੇ ਗਨਮੈਨ ਉਹਨਾਂ ਨੂੰ ਗੱਲਾਂ ਕਢਣਾਂ ਜਾਂ ਲਿਟਣ ਲੱਗ ਜਾਂਦਾ ਕਦੇ ਸੜਕ ਤੇ ਲੰਮਾ ਬੈ ਜਾਂਦਾ ਕੱਪੜੇ ਲਾ ਲੈਂਦਾ ਉਹ ਤਾਂ ਮੰਦਬੁੱਧੀ ਬੰਦਾ ਉਹਦੀਆਂ ਗੱਲਾਂ ਦਾ ਅਸਰ ਨਾ ਕਰਿਆ ਕਰੋ ਬਾਬਾ ਜੀ ਜਿਵੇਂ ਪ੍ਰੀਤ ਜੱਟੀ ਜਾਂ ਬਾਕੀ ਆ ਬਾਬਾ ਜੱਟ .com ਹੋਰ ਕਈ ਬਲੌਗਰ ਨੇ ਉਹਨਾਂ ਨੇ ਹੁਣ ਮੰਗ ਕੀਤੀ ਆ ਵੀ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ ਤੇ ਮੈਂ ਆਏ ਕਹਿਣਾ ਚਾਹਨਾ ਸਾਰਿਆਂ ਨੂੰ ਜਿਸ ਦਿਨ ਮੌਤ ਆ ਗਈ ਹਮ ਸ਼ਕੂਰ ਨਹੀਂ ਆਣੀ ਉਹਦਾ ਰੱਖਿਆ ਕਰ ਸਕਦੀਆਂ ਹਮ ਹਿੰਦੁਸਤਾਨ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸੀ ਹਮ ਜਿਸ ਦਿਨ ਉਹਦੀ ਮੌਤ ਆ ਗਈ ਉਸ ਦਿਨ ਉਹ ਗੱਡੀ ਚਾੜਤੀ ਸਿੰਘਾ ਨੇ ਹਮ ਪੰਜਾਬ ਦਾ ਮੁੱਖ ਮੰਤਰੀ ਬਿਆਨਤ ਬੋਚੜਾ ਸੀ ਕੇਪੀ ਸਿੰਘ ਕੇਪੀ ਗਿੱਲ ਵਰਗੇ ਜਿਹੜੇ ਸਾਰੇ ਉਹਦੇ ਨਾਲ ਰਹਿੰਦੇ ਸੀ ਉਸ ਟਾਈਮ ਉਹ ਨਹੀਂ ਛੱਡਿਆ ਜਦੋਂ ਮੌਤ ਆਉਣੀ ਆ ਹੂੰ ਉੱਥੇ ਫਿਰ ਕਿਸੇ ਗਨਮੈਨ ਨੇ ਸਾਥ ਨਹੀਂ ਦੇਣਾ ਉੱਥੇ ਕਿਸੇ ਸੁਰੱਖਿਆ ਕਰਮਚਾਰੀ ਨੇ ਸਾਥ ਨਹੀਂ ਦੇਣਾ ਉਸ ਦਿਨ ਉਹ ਹਰ ਹਾਲਤ ਤੇ ਹਰ ਟਾਈਮ ਟਾਈਮ ਜਗ੍ਹਾ ਸਮਾਂ ਉਹ ਤੈ ਉਹਨੂੰ ਕੋਈ ਬਚਾ ਨਹੀਂ ਸਕਦਾ ਜਿਹਦੀ ਵਧੀ ਹੋਵੇ ਉਹਨੂੰ ਕੋਈ ਮਾਰ ਨਹੀਂ ਸਕਦਾ ਇਸ ਕਰਕੇ ਸਾਨੂੰ ਚੰਗੇ ਕੰਮਾਂ ਵੱਲ ਧਿਆਨ ਦੇਣਾ ਚਾਹੀਦਾ ਜਦੋਂ ਅਸੀਂ ਇਹ ਜੇ ਕਮਾਂਜੀ ਪਈ ਨਾ ਜਦੋਂ ਅਸੀਂ ਸਰਕਾਰ ਤੋਂ ਜਾਂ ਕਿਸੇ ਤੋਂ ਸਾਨੂੰ ਡਰ ਲੱਗਦਾ ਸਾਨੂੰ ਮੌਤ ਮਰਨਾ ਵਾਸਾ ਹੂੰ ਮੌਤ ਸਭ ਦੀ ਹੋਣੀ ਆ ਹੂੰ ਮੌਤ ਤੋਂ ਕੋਈ ਭੱਜ ਨਹੀਂ ਸਕਿਆ ਜੀ ਜਦੋਂ ਕਿਸੇ ਦੀ ਮੌਤ ਹੁੰਦੀ ਆ ਉਦੋਂ ਪਤਾ ਲੱਗਦਾ ਸਮਾਜ ਦੇ ਵਿੱਚ ਬਈ ਇਹਨੇ ਸਮਾਜ ਦੇ ਵਿੱਚ ਰਹਿ ਕੇ ਬੰਦੇ ਨੇ ਹੂੰ ਕੀ ਕੁਛ ਖਟਿਆ ਤੇ ਕੀ ਗਵਾਇਆ ਸਿਵਿਆਂ ਦੇ ਜਦੋਂ ਰਾਹ ਜਾਂਦਾ ਉਦੋਂ ਪਤਾ ਲੱਗਦਾ ਵੀ ਇਹਦੇ ਮਾਰਕਿੰਗ ਪਬਲਿਕ ਆ ਇਹਨੂੰ ਕਿੰਨੇ ਕੁ ਲੋਕ ਚਾਹੁੰਦੇ ਸੀ ਕਿੰਨਾ ਕੁ ਬੰਦਾ ਵਧੀਆ ਸੀ ਜਿਵੇਂ ਜਿਵੇਂ ਆ ਕੁੜੀ ਦੇ ਵੀ ਕੰਚਨ ਕੁਮਾਰੀ ਦੇ ਕਿਹਾ ਗਿਆ 4 ਲੱਖ ਫਾਲੋਅਰ ਸੀਗੇ ਪਰ ਜਦੋਂ ਉਹਦਾ ਸੰਸਕਾਰ ਹੋਇਆ ਤਾਂ ਉਹਨੂੰ ਐਂਬੂਲੈਂਸ ਜਿਹੜਾ ਆਪਣਾ ਕਹਿ ਲਈ ਬਠਿੰਡੇ ਤੋਂ ਲੁਧਿਆਣੇ ਜਾਣ ਲਈ ਕੋਈ ਐਂਬੂਲੈਂਸ ਨਹੀਂ ਕੋਈ ਜਲਦੀ ਦੇ ਰਿਆ ਸੀ ਔਰ ਸੰਸਕਾਰ ਦੇ ਟਾਈਮ ਸਿਰਫ ਤਿੰਨ ਬੰਦੇ ਸੀ ਇੱਕ ਉਹਦਾ ਭਰਾ ਇੱਕ ਉਹਦੀ ਮਾਂ ਤੇ ਇੱਕ ਗਵਾਂਢੀ ਮੈਂ ਉਹੀ ਗੱਲ ਕਰਦਾ ਨਾ ਇਹ ਸੰਸਾਰ ਦੇ ਵਿੱਚ ਚੰਗੇ ਕੰਮ ਕਰਦੀ ਉਹ ਹੂੰ ਉਹਦਾ ਕੋਈ ਰਿਸ਼ਤੇਦਾਰ ਮਾਮਾ ਚਾਚਾ ਤਾਇਆ ਤਾਂ ਕੋਈ ਹੋਊਗਾ ਉਹ ਵੀ ਆਉਂਦੇ ਉਹ ਵੀ ਨਹੀਂ ਆਏ ਜਿਹੜੇ ਕਹਿੰਦੇ ਸੀ 4 ਲੱਖ ਫਲower ਨੇ ਇਨ ਕਰੋਨਾ ਦਾ ਉਹਦਾ ਵੀਊ ਆਉਂਦਾ ਉਹਨਾਂ ਤੋਂ ਕੋਈ ਮਾਦਾ ਪੁੱਤ ਇੱਕ ਵੀ ਨਹੀਂ ਆਇਆ ਉਹਦੇ ਹੱਕ ਦੇ ਵਿੱਚ ਕੋਈ ਸੰਸਕਾਰ ਤੀ ਪਹੁੰਚ ਜਾਂਦਾ ਜਿੱਥੇ ਉਹ ਜਿੱਥੇ ਉਹ ਸੰਸਕਾਰ ਕੀਤਾ ਉੱਥੇ ਵੀ ਰਹਿੰਦੇ ਹੁਣੇ ਉਹਨੂੰ ਦੇਖਣ ਵਾਲੇ ਇਸ ਕਰਕੇ ਜਦੋਂ ਕੋਈ ਸਮਾਜ ਦੇ ਵਿੱਚ ਚੰਗਾ ਕੰਮ ਕਰਕੇ ਜਾਂਦਾ ਨਾ ਲੋਕ ਫਿਰ ਸ਼ਵੀਆਂ ਦਾ ਰਾਹ ਦੱਸ ਦਿੰਦਾ ਵੀ ਇਹ ਕਿੰਨਾ ਕੁ ਵਧੀਆ ਸੀ ਚੰਗੇ ਕੰਮ ਕਰੋ ਭਲਾਈ ਦੇ ਸਮਾਜ ਸੇਵੀ ਦਾ ਕੰਮ ਕਰੋ ਜਿਹੜੇ ਨਾਲ ਸਾਡਾ ਸਮਾਜ ਨਵਾਂ ਨਰਵਾ ਰਹੇ ਜਿਕੇ ਜਿਹੜੇ ਕੋਈ ਵੀ ਹੈ ਜਿਹੜਾ ਪੰਜਾਬ ਬਚਾਉਣ ਦੀ ਗੱਲ ਕਰਦਾ ਨਸਿਆਂ ਦੇ ਵਿਰੋਧ ਕਰਦਾ ਜਿਹੜਾ ਕਿਸਾਨੀ ਦੀ ਜਵਾਨੀ ਦੀ ਗੱਲ ਕਰਦਾ ਸਾਡੇ ਪਾਣ ਪਾਣ ਦੀ ਗੱਲ ਕਰਦਾ ਜਿਹੜੇ ਪੰਜਾਬ ਦੇ ਨਿਹਾਰ ਵਦਨ ਦੀ ਵਧੀਆ ਪੰਜਾਬ ਛੜਣ ਦੀ ਗੱਲ ਕਰਦਾ ਅਸੀਂ ਹਮੇਸ਼ਾ ਉਹਦੇ ਨਾਲ ਖੜੇ ਆ ਖੜੇ ਰਹਾਂਗੇ ਕਹਿੰਦੇ ਕੰਚਨ ਕੁਮਾਰੀ ਦਾ ਵੀ ਟਾਰਗੇਟ ਕੀਤਾ ਗਿਆ ਕਿ ਉਹ ਯੂਪੀ ਦੀ ਰਹਿਣ ਵਾਲੀ ਸੀ ਔਰ ਦੇਖਿਆ ਜਾਵੇ ਕਹਿੰਦੇ ਯੂਪੀ ਬਿਹਾਰ ਦੀਆਂ ਜਿਹੜੀਆਂ ਕੁੜੀਆਂ ਇਹਨਾਂ ਨੂੰ ਕਹਿੰਦੇ ਬਾਬਾ ਜੀ ਨੇ ਮਾੜਾ ਨਹੀਂ ਬੋਲਣਾ ਕਿਉਂਕਿ ਬਿਹਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਟਨੇ ਦੀ ਧਰਤੀ ਦੇ ਪੈਦਾ ਹੋਏ ਸਨ ਦੇਖੋ ਕੋਈ ਕਿਤੇ ਵੀ ਪੈਦਾ ਹੋ ਸਕਦਾ ਹੂੰ ਜੇ ਅਸੀਂ ਕਹੀਏ ਵੀ ਇੱਥੇ ਸੰਸਕਾਰ ਵਧੀਆ ਹੋਣਗੇ ਪੰਜਾਬ ਦੇ ਵਿੱਚ ਰਹਿਣ ਵਾਲਿਆਂ ਦੇ ਕਈਆਂ ਦੇ ਸੰਸਕਾਰ ਰਸੂਲ ਬੂਰੀਏ ਵਰਗੇ ਦੇ ਸਾਰੇ ਮਾੜੀ ਨੇ ਹੂੰ ਉਹ ਉਹਨੂੰ ਤੁਸੀਂ ਹੁਣ ਦੇਵਤਾ ਮੰਨ ਲਓਗੇ ਵੀ ਪੰਜਾਬ ਚ ਪੈਦਾ ਹੋ ਗਿਆ ਉਹਨੇ ਬਾਣਾ ਪਾ ਲਿਆ ਉਹਦਾ ਰੱਬ ਬਣ ਗਿਆ ਹੂੰ ਬਿਲਕੁਲ ਨਹੀਂ ਸੰਸਕਾਰ ਖਾਨਦਾਨ ਚੋਂ ਮਿਲਦੇ ਹੁੰਦੇ ਨੇ ਜੀ ਜਿਹਦਾ ਖਾਨਦਾਨ ਵਧੀਆ ਹੋਵੇ ਨਾ ਉਹਨੂੰ ਚੰਗੇ ਸੰਸਕਾਰ ਆ ਉਹਦਾ ਡੀਐਨਏ ਵਧੀਆ ਹੋਊਗਾ ਹੂੰ ਇਹ ਡੀਐਨਏ ਦੇ ਵਿੱਚ ਤੁਸੀਂ ਦੇਖ ਲਿਓ ਜਿੰਦੇ ਵਿੱਚ ਮਲਾਵਟ ਆ ਉਹ ਫਿਰ ਮਲਾਵਟੀ ਤੁਰੀ ਆਉਂਦੀ ਆ ਹੂੰ ਇਸ ਕਰਕੇ ਕੋਈ ਕਿਤੇ ਪੈਦਾ ਹੋਵੇ ਹੂੰ ਇਹ ਨਹੀਂ ਹੈਗਾ ਵੀ ਉਹ ਉੱਥੇ ਦੇ ਉਹਨਾਂ ਪੌਣ ਪਾਣੀ ਦਾ ਨਾਲ ਲੱਗ ਦੂ ਇਹ ਬੰਦੇ ਸੰਸਕਾਰ ਨੇ ਬਾਕੀ ਗੁਰੂ ਸਾਹਿਬ ਦੀ ਕਿਰਪਾ ਜੀ ਤੇ ਹੋ ਜੇ ਜਿਹਨੂੰ ਗੁਣੋ ਨੇ ਦੇਣੇ ਨੇ ਉਹਨੇ ਗੁਣੀ ਦੇਣੇ ਜਿਹਨੂੰ ਔਗਣ ਦੇਤੇ ਉਹਨੇ ਔਗਣੀ ਉਹਨੇ ਉਹੀ ਕੰਮ ਕਰਨਾ ਸੰਸਾਰ ਆ ਇਥੇ ਆ ਨੇਕੀ ਤੇ ਵਧੀ ਚੱਲਦੀ ਰਹਿੰਦੀ ਆ ਹੂੰ ਤਾਂ ਅਮਰਤਪਾਲ ਸਿੰਘ ਮਹਿਰੋ ਹੁਣ ਫਰਾਰ ਨੇ ਲੱਗਦਾ ਵੀ ਉਹ ਵੀ ਹੁਣ ਪੇਸ਼ ਹੋਣਗੇ ਔਰ ਅਗਲਾ ਹੁਣ ਤੁਸੀਂ ਅਮਰਤਪਾਲ ਸਿੰਘ ਮਹਿਰੋ ਆਣਾ ਦੇ ਹੱਕ ਦੇ ਵਿੱਚ ਡਟੇ ਹੋ ਅੱਗੇ ਜਿਹੜੇ ਉਹਨਾਂ ਦੇ ਸਿੰਘ ਆ ਉਹ ਦੋ ਜਿਹੜੇ ਫੜੇਗੇ ਨੇ ਤਾਨੂੰ ਲੱਗਦਾ ਵੀ ਅਮਰਤਪਾਲ ਸਿੰਘ ਮਹਿਰੋਆਣਾ ਨੂੰ ਵੀ ਹੁਣ ਸਰੈਂਡਰ ਕਰ ਦੇਣਾ ਚਾਹੀਦਾ ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਜੇ ਇਹ ਨਾਂ ਹਟੇ ਬਲੌਗਰ ਤਾਂ ਮੈਂ ਹੋਰ 5-6 ਨੂੰ ਗੱਡੀ ਚੜਾ ਦੂੰਗਾ ਤੇ ਜੇ ਮੈਂ 5-7 ਸਾਲ 10 ਸਾਲ ਅੰਦਰ ਲਾ ਵੀ ਆਇਆ ਕੋਮ ਲਈ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ ਖਬਰ ਤਾਂਹੀਂ ਫਰਾਰ ਹੋਇਆ ਹੋਵੇ ਕਿਸੇ ਨੂੰ ਪੱਕਾ ਪਤਾ ਵੀ ਫਰਾ ਹੋ ਗਿਆ ਜਿਸ ਦਿਨ ਪਹਿਲੇ ਦਿਨ ਖਬਰ ਚੱਲੀ ਗਿਆ ਜੀ ਮੀਡੀਆ ਦੇ ਉੱਤੇ ਉਹਦੇ ਤੇ ਲਿਖਿਆ ਆਇਆ ਸੀ ਪਾਈ ਅਮਰਤਪਾਲ ਸਿੰਘ ਦੇ ਦੋ ਸਾਥੀ ਗ੍ਰਿਫਤਾਰ ਹਾਂਜੀ ਹੋ ਸਕਦਾ ਪੁਲਿਸ ਦੀ ਕਸਟਡੀ ਚ ਹੋਵੇ ਤੁਹਾਨੂੰ ਪਤਾ ਪੱਕਾ ਪਤਾ ਹੂੰ ਪੁਲਿਸ ਕਿਉਂ ਨਹੀਂ ਫੇਰ ਮੂਰੇ ਕਰ ਰਹੀ ਇਹ ਤਾਂ ਹੁਣ ਪੁਲਿਸ ਤਾਂ ਕਈਆਂ ਨੂੰ ਮਾਰ ਕੇ ਖਪਾ ਦਿੰਦੀ ਆ ਹੂੰ ਹਜੇ ਤੱਕ ਉਹਨਾਂ ਦੀ ਉਗੂ ਸਗੂ ਨਹੀਂ ਨਿਕਲੀ ਹੂੰ ਤੁਹਾਨੂੰ ਡਰ ਹੈ ਕਿ ਅਮਰਤਪਾਲ ਸਿੰਘ ਮੈਰੋ ਉਹਨਾਂ ਦਾ ਹੋ ਸਕਦਾ ਹੋ ਸਕਦਾ ਜਦੋਂ ਪਹਿਲਾਂ ਖਬਰ ਆਈਆਂ ਨੇ ਵੀ ਅਮਰਤਪਾਲ ਸਿੰਘ ਸਾਥੀਆਂ ਦੇ ਦਸਮੇਤ ਗ੍ਰਿਫਤਾਰ ਹੋ ਗਿਆ ਕਰ ਲਿਆ ਹੂੰ ਇੱਕ ਚੈਨਲ ਤੇ ਨਹੀਂ ਕਈ ਚੈਨਲਾਂ ਤੇ ਆਈ ਇਹ ਗੱਲ ਹੂੰ ਹੋ ਸਕਦਾ ਇਹਨਾਂ ਦੀ ਕਸਟਡੀ ਚ ਹੋਵੇ ਨਾ ਦੱਸਦੇ ਹੁਣ ਹੂੰ ਹੋ ਸਕਦਾ ਇਹਨਾਂ ਨੇ ਅਨਕਾਊਂਟਰ ਕਰਨਾ ਹੋਵੇ ਉਹਦਾ ਹੂੰ ਬਹੁਤ ਕੁਝ ਹੋ ਸਕਦਾ ਪੱਧਵੀ ਸਕਦਾ ਉਹ ਹੂੰ ਤੇ ਬਾਕੀ ਸਮਾਂ ਆਉਣ ਵਾਲਾ ਦੱਸੂਗਾ ਹੂੰ ਵੀ ਉਹ ਕਿੱਥੇ ਆ ਕੀ ਗੱਲਬਾਤ ਆ ਸਾਡੇ ਜਿਹੜੇ ਨੌਜਵਾਨ ਹੱਕ ਸੱਚ ਦੀ ਗੱਲ ਕਰਦੇ ਨੇ ਉਹਨਾਂ ਨੂੰ ਅੱਤਵਾਦੀ ਕਹਿ ਕੇ ਵੱਖਵਾਦੀ ਕਹਿ ਕੇ ਖਾੜਕੂ ਕਹਿ ਕੇ ਮਿਲੀਟੈਂਟ ਕਹਿ ਕੇ ਹੁਣ ਗੈਂਗਸਟਰ ਕਹਿ ਕੇ ਉਹਨਾਂ ਦਾ ਜਿਹੜਾ ਹੈਗਾ ਮੁਕਾਬਲਾ ਬਣਾਇਆ ਜਾਂਦਾ ਆ ਇੱਕ ਪਾਸੇ ਤੁਸੀਂ ਸਾਥ ਦੇ ਰਹੇ ਹੋ ਬਾਕੀ ਜਥੇਬੰਦੀਆਂ ਲੱਗੀਆਂ ਨੇ ਤਾਂ ਮੇਰੋ ਦਾ ਜਿਹੜਾ ਕੇਸ ਲੜਨ ਦੇ ਲਈ ਐਡਵੋਕੇਟ ਬੀਬੀ ਜੀ ਸਿਮਰਨ ਜੀ ਉਹ ਵੀ ਆਏ ਨੇ ਕਿ ਮੈਂ ਫ੍ਰੀ ਕੇਸ ਲੜਾਂਗੇ ਦੇਖੋ ਬਹੁਤ ਵਧੀਆ ਉਹਨਾਂ ਦੀ ਸੋਚ ਤਕੜੀ ਆ ਜੀ ਉਸ ਨੂੰ ਲੱਗਿਆ ਬੀਬੀ ਨੂੰ ਸਿਮਰਜੀਤ ਨੂੰ ਵੀ ਇਹ ਬਿਲਕੁਲ ਆ ਉਹਨਾਂ ਨੇ ਸਹੀ ਕੀਤਾ ਹੂੰ ਵੀ ਇਸ ਬਲੌਗਰ ਨੇ ਸਮਾਜ ਦੇ ਵਿੱਚ ਲਚਰਤਾ ਅਸਲੀ ਦਾ ਫੈਰਾ ਰਹੀ ਸੀ ਚੰਗਾ ਹੋਇਆ ਹੂੰ ਤਾਂ ਹੀ ਉਹ ਉਹਦਾ ਕਿਸੇ ਲੜਨ ਵਾਸਤੇ ਤਿਆਰ ਹੋਈ ਆ ਨਾ ਤਾਂ ਹੀ ਉਹਨੇ ਕਿਹਾ ਮੈਂ ਫ੍ਰੀ ਲੜੂੰਗੀ ਮੈਂ ਕੋਈ ਕਿਸੇ ਲੜੂੰਗੀ ਅਸੀਂ ਉਹਦਾ ਧੰਨਵਾਦ ਕਰਦੇ ਆ ਇਹੋ ਜੀ ਸੋਚ ਏ ਬੀਬੀ ਵਰਗੀ ਸੋਚ ਜੀ ਸਾਰਿਆਂ ਨੂੰ ਰੱਖਣੀ ਚਾਹੀਦੀ ਆ ਹੂੰ ਬਹੁਤ ਸਾਰੀਆਂ ਬੀਬੀਆਂ ਨੇ ਜਿਹੜੀਆਂ ਵਕੀਲ ਨੇ ਬਿਲਕੁਲ ਜਿਹੜੀਆਂ ਜੱਜ ਨੇ ਹੂੰ ਜਿਹੜੀ ਡਾਕਟਰ ਨੇ ਹੂੰ ਸਾਨੂੰ ਉਧਰ ਧਿਆਨ ਦੇਣਾ ਚਾਹੀਦਾ ਹੂੰ ਇਸ ਲਚਕਤਾ ਵਾਲਾ ਨਹੀਂ ਜਿਹੜੀਆਂ ਸਾਡੀਆਂ ਬੱਚੀਆਂ ਨੇ ਉਹ ਜਾਣ ਪਰ ਫੁੱਲਤ ਹੋਵੇ ਅਸੀਂ ਇਹ ਨਹੀਂ ਚਾਹੁੰਦੇ ਇਸ ਕਰਕੇ ਸਾਨੂੰ ਜਿਹੜੀ ਨਵੀਂ ਸੋਚ ਆ ਨਵੀ ਆਪਣੀ ਜਿਹੜੀ ਬੀਬੀ ਸਿਮਰਨਜੀਤ ਕੌਰ ਵਰਗੀ ਸੋਦਾ ਉਹਦੀ ਸਾਰੀਆਂ ਧੀਆਂ ਪਾਣ ਨੂੰ ਬਣਾਉਣੀ ਚਾਹੀਦੀ। ਉਹਨਾਂ ਦਾ ਇਹ ਵੀ ਕਹਿਣਾ ਹੈ ਵੀ ਪੁਲਿਸ ਕਹਿ ਰਹੀ ਹੈ ਵੀ ਜਿਹੜਾ ਅਮਰਤਪਾਲ ਮੈਰੋ ਸੀਗੇ ਹਾਲਾਂਕਿ ਉਹਨਾਂ ਦਾ ਕਹਿਣਾ ਹੈ ਵੀ ਮੈਨੂੰ ਨਹੀਂ ਲੱਗਦਾ ਅਮਰਤਪਾਲ ਮੈਰੋ ਖੁਦ ਸੀਗੇ ਕਿਉਂਕਿ ਉਹ ਵੀਡੀਓ ਦੇ ਵਿੱਚ ਜ਼ਰੂਰ ਕਹਿ ਰਹੇ ਨੇ ਵੀ ਅਸੀਂ ਸੋਦਾ ਲਾਉਣਾ ਪਰ ਉਹਨਾਂ ਨੇ ਲਾਇਆ ਨਹੀਂ ਜਿਹੜੇ ਸਿੰਘਾਂ ਨੇ ਲਾਇਆ ਸੀ ਉਹ ਗ੍ਰਿਫਤਾਰ ਹੋ ਚੁੱਕੇ ਨੇ। ਜੀ ਉਸ ਨੂੰ ਕੋਈ ਗੱਲ ਪਤਾ ਲੱਗੀ ਫੇਰ ਹੀ ਕਿਹਾ ਨਾ ਉਹਨਾਂ ਨੇ। ਹੂੰ ਉਹ ਵਕੀਲ ਨੇ ਵਕੀਲ ਨੂੰ ਜਦੋਂ ਕੋਈ ਕੇਸ ਲੜਨ ਤੋਂ ਪਹਿਲਾਂ ਸਾਰੀਆਂ ਗੱਲਾਂ ਦਾ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ दम ਹੈਗਾ ਅਸੀਂ ਇਸ ਨੂੰ ਜਿੱਤ ਸਕਦੇ ਹਾਂ ਤੇ ਹਰ ਹਾਲਤ ਦੇ ਵਿੱਚ ਉਹ ਬੀਬੀ ਲੜੂਗੀ ਤੇ ਜਿੱਤੂ ਕੇਸ ਬਹੁਤ-ਬਹੁਤ ਧੰਨਵਾਦ ਪਾਪਾ ਜੀ ਗੱਲਬਾਤ ਕਰਨ ਦੇ ਲਈ ਤੁਹਾਡਾ ਹੀ ਬਹੁਤ-ਬਹੁਤ ਧੰਨਵਾਦ ਮੈਂ ਜਾਂਦਾ ਜਾਂਦਾ ਫਿਰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਆਓ ਆਪਾਂ ਇਸ ਪੰਜਾਬ ਨੂੰ ਨਵਾਂ ਨਰਵਾ ਬਣਾਉਣ ਨੂੰ ਵਾਸਤੇ ਵਧੀਆ ਸਮਾਜ ਦੇ ਵਿੱਚ ਰਹਿਣ ਵਾਸਤੇ ਅਸੀਂ ਇਕਜੁੱਟ ਹੋ ਕੇ ਜਿਹੜੀ ਕੋਈ ਅਸਲੀਲਤਾ ਫੈਲਾਉਂਦਾ ਇਥੇ ਜਿਹੜਾ ਸਨਸਿਾਨ ਨੂੰ ਪ੍ਰਮੋਟ ਕਰਦਾ ਉਹਦਾ ਡਟ ਕੇ ਵਿਰੋਧ ਕਰੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਰੀ ਜਨਰਲ ਰਿਲੇਸ਼ਨਾਂ ਸਾਡੇ ਬੱਚੇ-ਬচ্চੀਆਂ ਨੇ ਉਹਨਾਂ ਤੇ ਕੋਈ ਗਲਤ ਹੱਥ ਨਾ ਪਾਵੇ ਉਹ ਚੜ੍ਹਦੀ ਕਲਾ ਦਾ ਆਪਣਾ ਜੀਵਨ ਜਿਉਣ ਬਹੁਤ ਬਹੁਤ ਧੰਨਵਾਦ ਬਾਬਾ ਜੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ